ਰਿਕਰੂਟਮੈਂਟ ਸੀ, ਭਰਤੀ ਸੀ, ਉਸਨੇ ਕਰਨਾ ਸੀ। ਤੁਹਾਨੂੰ ਯਾਦ ਹੋਵੇਗਾ ਸਾਰਾ ਕਿ
ਸ਼ਾਇਦ 2022 ਦੀ ਗੱਲ ਹੈ, ਨਾਇਬ ਤਹਿਸੀਲਦਾਰ ਦੇ ਪੇਪਰ ਕੀਤੇ ਗਏ ਸੀ ਇਸੇ ਸਰਕਾਰ ਵੱਲੋਂ, ਇਸੇ ਹੀ ਬੋਰਡ, ਇਸ ਬੋਰਡ ਵੱਲੋਂ। ਤੁਹਾਨੂੰ ਯਾਦ ਹੋਵੇਗਾ ਸਾਰਾ ਕਿ ਉਹਦੇ 'ਚ ਸ਼ਾਇਦ 2022 ਦੀ ਗੱਲ ਹੈ, ਨਾਇਬ ਤਹਿਸੀਲਦਾਰ ਦੇ ਪੇਪਰ ਕੀਤੇ ਗਏ ਸੀ ਇਸੇ ਸਰਕਾਰ ਵੱਲੋਂ, ਇਸੇ
ਜਿੰਨੀ ਇਸ ਬੋਰਡ ਦੀ ਸੀ 35 40 ਜਾਂ 40 45 ਦੀ, ਉਹ ਸਾਰੇ ਪਟਵਾਰੀਆਂ ਦੇ ਪੇਪਰਾਂ ਵਿੱਚ ਫੇਲ ਹੋ ਗਏ ਸੀ ਔਰ ਉਹ ਸਾਰੇ ਜਿਹੜੇ ਨਾਇਬ ਤਹਿਸੀਲਦਾਰ ਸੀਗੇ, ਉਹ ਪਾਏ ਗਏ ਕਿ ਇੱਕ ਪਾਰਟਿਕੂਲਰ ਬੱਚੇ ਨੂੰ, ਜਿਵੇਂ ਕਿ ਇਸ SSA ਦੇ ਪੇਪਰ ਵਿੱਚ ਤਹਿਸੀਲਦਾਰ ਸੀਗੇ, ਉਹ ਪਾਏ ਗਏ
ਜਿਹੜੇ ਮਾਨ ਸਾਹਿਬ ਦੇ ਰਹੇ ਸਾਰੇ ਕੈਂਡੀਡੇਟ ਗਵਰਨਮੈਂਟ ਦੇ
ਮੇਰੇ ਸਾਰੇ ਕੈਂਡੀਡੇਟਸ ਗਵਰਨਮੈਂਟ ਪਬਲੀਕੇਸ਼ਨ ਦੇ ਅੱਗੇ ਹਵਾਲੇ ਦੇ ਕੇ ਉਹ ਸਾਰੀ ਭਰਤੀ ਨੂੰ ਦੁਬਾਰਾ
ਰੱਦ ਕੀਤਾ ਗਿਆ ਤੇ ਨਵੇਂ ਸਿਰੇ ਤੋਂ ਭਰਤੀ ਜਿਹੜੀ ਸੀ ਉਹ ਕੀਤੀ ਗਈ। ਬਲਕਿ Bhagwant Mann ਨੇ ਸ਼ਾਇਦ ਟੈਗੋਰ ਥੀਏਟਰ ਦੇ ਵਿੱਚ ਇਸ ਗੱਲ ਦਾ ਆਪ ਇਸ ਨੂੰ ਕਬੂਲਿਆ ਵੀ, ਨਾਇਬ ਤਹਿਸੀਲਦਾਰਾਂ ਦੇ ਪੇਪਰਾਂ ਦੇ ਵਿੱਚ ਬਹੁਤ ਘਪਲਾ ਹੋਇਆ, ਲੀਕ ਹੋਏ, ਪੈਸੇ ਦਾ ਆਦਾਨ ਪ੍ਰਦਾਨ। ਇਸੇ ਤਰ੍ਹਾਂ ਨਾਲ ਇਹ ਜਿਹੜੇ SSA ਦੇ ਪੇਪਰ ਹੋਏ, ਇਹ 28 ਜਨਵਰੀ 2024 ਦਾ ਪੇਪਰ ਹੋਇਆ ਸੀਗਾ ਔਰ ਫਿਰ ਇਹਨੂੰ ਕਾਫੀ ਦੇਰ ਤੱਕ ਇਹਦੇ ਰਿਜ਼ਲਟਸ ਵਿਦਹੋਲਡ ਕੀਤੇ ਗਏ। ਸ਼ਾਇਦ ਪਤਾ ਲੱਗਿਆ ਵਾ ਕਿ ਵਿਜੀਲੈਂਸ ਨੇ ਵੀ ਇਨਕੁਆਇਰੀ ਕੀਤੀ ਹੈ, ਸ਼ਾਇਦ BOI ਜਿਹੜੀ ਹੈ ਉਸਨੇ ਵੀ ਇਨਕੁਆਇਰੀ ਕੀਤੀ ਹੈ। ਇੱਕ ਫਰਜ਼ੀ ਜਿਹੀ ਇਨਕੁਆਇਰੀ ਕੋਈ ਰਿਟਾਇਰਡ ਬਿਊਰੋਕਰੈਟ ਜਾਂ ਕਿਸੇ ਰਿਟਾਇਰਡ ਜੱਜ ਨੂੰ ਲਾ ਕੇ ਸਿਰਫ ਜਿਹਨੂੰ ਕਹਿੰਦੇ ਵਾਈਟ ਵਾਸ਼ ਕਰਨ ਵਾਸਤੇ ਉਹਦਾ ਜਿਹੜਾ ਸੀਗਾ ਲੋਕ ਦਿਖਾਵਾ ਕੀਤਾ। ਤੇ ਹੁਣ ਇਹਨਾਂ ਨੇ ਜਿਹੜੇ ਰਿਜ਼ਲਟ ਸੀਗੇ ਆ ਹੁਣੇ ਰੀਸੈਂਟਲੀ, ਕਿਹੜੀ ਤਰੀਕ ਨੂੰ ਛਾਇਆ ਕੀਤੇ ਆ, ਪਿਛਲੇ ਹਫਤੇ ਨਤੀਜੇ ਕੱਢੇ ਨੇ, ਐਨ ਨਾਇਬ ਤਹਿਸੀਲਦਾਰਾਂ ਦੀ ਭਰਤੀ ਦੇ ਤਰਜ਼ ਤੇ ਜਿਹੜੇ ਟੌਪਰ 44 ਕੈਂਡੀਡੇਟ ਨੇ, 44 candidates who have topped the list of this SSA exam, cum inspector exam, ਉਹਨਾਂ ਤੇ ਬਿਲਕੁਲ ਉਹੀ ਨਾਇਬ ਤਹਿਸੀਲਦਾਰਾਂ ਵਾਲੇ ਇਲਜ਼ਾਮ ਲੱਗ ਰਹੇ ਨੇ। ਮਿਸਾਲ ਦੇ ਤੌਰ ਤੇ ਜਿਹੜੇ ਉਹਨਾਂ ਨੇ ਜਿਹੜੇ ਜਵਾਬ ਦਿੱਤੇ ਇਸ ਪੇਪਰ ਵਿੱਚ, ਚਾਹੇ ਸਹੀ ਤੇ ਚਾਹੇ ਗਲਤ, ਜਿਹੜੇ ਆਨਸਰ ਕੀਜ਼ ਹੁੰਦੇ ਨੇ ABCD, 44 ਦੇ ਬਿਲਕੁਲ ਇਨਬਿਨ ਹੀ ਨੇ। ਜੇ ਇੱਕ ਨੇ ਇਨਕਰੈਕਟ ਕੀਤਾ ਤੇ ਸਾਰਿਆਂ ਨੇ ਇਨਕਰੈਕਟ ਕੀਤੇ, ਜੇ ਇੱਕ ਨੇ ਉਸ ਨੂੰ ਸਿਲੈਕਟ ਕੀਤਾ, ਕਰੈਕਟ ਆਨਸਰ ਹੈ ਜਿਹੜੀ ਵੀ ਕੀ ਸਿਲੈਕਟ ਕੀਤੀ, ਤੇ ਸਾਰਿਆਂ ਨੇ ਉਹ ਸਿਲੈਕਟ ਕੀਤੇ। ਇਹਦੇ 'ਚ ਇੱਕ ਗੱਲ ਹੋਰ ਵੀ ਪਾਈ ਗਈ ਇਸ ਭਰਤੀ 'ਚ ਕਿ ਬਹੁਤ ਸਾਰੇ ਜਿਹੜੇ ਹਨ ਉਹ ਆਪਸ ਵਿੱਚ ਰਿਲੇਟਡ ਕੈਂਡੀਡੇਟ ਸਿਲੈਕਟ ਹੋਏ ਨੇ, ਜਿਵੇਂ ਕਿ ਇੱਕ ਘਰ ਵਾਲਾ ਤੇ ਇੱਕ ਘਰ ਵਾਲੀ, ਇੱਕ ਸ਼ਾਇਦ ਫਸਟ ਚਾਚੇ ਦੇ ਪੁੱਤ ਭਰਾ, ਇੱਕ ਸ਼ਾਇਦ ਪ੍ਰੋਬੇਬਲੀ ਸਾਲਾ ਤੇ ਭਣੋਈਆ। ਇਹ ਸਾਰੀਆਂ ਗੱਲਾਂ ਕੋਇਨਸੀਡੈਂਸ ਨਾਲ ਨਹੀਂ ਹੋ ਸਕਦੀਆਂ। ਇਹ ਸਾਰੇ ਜਿਹੜੀਆਂ OMR sheet ਸੀਗੀਆਂ, ਅਗਰ ਇਸ ਨੂੰ ਸਾਰੀ ਨੂੰ ਅੱਛੀ ਤਰੀਕੇ ਨਾਲ ਕੋਈ ਪ੍ਰੋਪਰ ਨਿਰਪੱਖ ਜਾਂਚ ਹੋਵੇਗੀ ਤਾਂ ਪਹਿਲਾਂ ਇੱਥੇ ਫੜੇ ਜਾਣਗੇ। ਦੂਸਰਾ ਹੈਗਾ ਕਿ ਇਹਦੀ ਜੀਓਗ੍ਰਾਫਿਕਲ ਕੰਸੈਂਟਰੇਸ਼ਨ ਆਫ ਟੌਪਰਸ, ਜਿੱਦਾਂ ਮੈਂ ਪਹਿਲਾਂ ਕਿਹਾ ਕਿ 44 ਚੋਂ 35 ਜਿਹੜੇ ਨੇ, ਜਿਹੜਾ ਘੱਗਰ ਪੱਟੀ ਮੈਂ ਜ਼ਿਕਰ ਕੀਤਾ, ਸੰਗਰੂਰ, ਮਾਨਸਾ, ਫਤਿਹਾਬਾਦ, ਮੂਣਕ ਤੇ ਪਾਤੜਾਂ, ਇੱਥੇ ਕਿ ਜਿਹਦੇ ਹੈ। ਇਹਦਾ ਮਤਲਬ ਇਹ ਹੁੰਦਾ ਕਿ ਇਹ ਸਾਰਾ ਜਿਹੜਾ ਪੈਸਾ, ਇਹ ਜਿਹੜਾ ਪੇਪਰ ਹੈ, ਇਹ ਪਹਿਲਾਂ ਇਹਨਾਂ ਜੇਤੂ ਉਮੀਦਵਾਰਾਂ ਨੂੰ ਪੜ੍ਹਾਇਆ ਗਿਆ, ਦਿੱਤਾ ਗਿਆ, ਉਹਨਾਂ ਨੂੰ ਰੱਟੇ ਲਵਾਏ ਗਏ, ਉਹਨਾਂ ਤੋਂ ਆਫ ਕੋਰਸ ਪੈਸੇ ਲਏ ਗਏ ਹੋਣਗੇ, ਤਾਂ ਫ੍ਰੀ ਕੋਈ ਦਿੰਦਾ ਨਹੀਂਗਾ। ਤੁਹਾਨੂੰ ਪਤਾ ਕਿ ਕਿਸੇ ਵੀ ਸਰਕਾਰੀ ਨੌਕਰੀ ਲੈਣ ਵਾਸਤੇ ਲੋਕੀ ਲੱਖਾਂ ਰੁਪਏ ਚੱਕੀ ਫਿਰਦੇ ਨੇ। ਮੇਰੇ ਕੋਲ ਕਈ ਵਾਰੀ ਵਿਚਾਰੇ ਪਹੁੰਚ ਕਰਦੇ ਨੇ ਪਿੰਡਾਂ ਦੇ ਲੋਕੀ, ਔਰ ਪਤਾ ਨਹੀਂ ਕਿੰਨੇ ਕੁ ਲੋਕ ਪੈਸੇ ਦੇ ਬੈਠੇ ਹੋਣੇ। ਕਾਂਸਟੇਬਲ ਦੀ ਭਰਤੀ ਵਾਸਤੇ ਰੁਪਈਆ 5-5, 7-7, 10-10 ਲੱਖ ਰੁਪਇਆ ਚੱਕੀ ਫਿਰਦੇ ਨੇ। ਬਥੇਰਾ ਸਮਝਾਈਦਾ ਕਿ ਇਹਦੇ 'ਚ ਕੋਈ ਪੈਸੇ ਨਾ ਦਿਓ, ਪਹਿਲਾਂ ਤੁਹਾਡਾ ਫਿਜ਼ੀਕਲ ਹੋਊਗਾ, ਤੁਹਾਡੇ ਰਿਟਨ ਐਗਜ਼ਾਮੀਨੇਸ਼ਨ, ਕਾਫੀ ਡਿਸਕਰੇਜ ਕੀਤਾ, ਪਰ ਲੋਕੀ ਚੱਕੀ ਫਿਰਦੇ ਨੇ because there is complete dearth of government employment. ਔਰ ਇਸੇ ਕਰਕੇ ਜਦੋਂ ਸਰਕਾਰੀ ਜੌਬਸ ਨਹੀਂ ਮਿਲਦੀਆਂ, ਬੱਚੇ ਵਿਚਾਰੇ ਮਾਯੂਸ ਹੋ ਕੇ ਜਾਂ ਤਾਂ ਵਿਦੇਸ਼ਾਂ ਨੂੰ ਭੱਜ ਜਾਂਦੇ ਨੇ ਜਾਂ they fall into this drug trap. ਇਹ ਸਾਰੀ ਗੱਲਾਂ ਆਪਾਂ ਨੂੰ ਪਤਾ। ਤੀਸਰਾ ਜਿਹੜਾ ਇਹਨਾਂ ਦੀ ਜਿਹੜੀ ਸਸਪੀਸ਼ੀਅਸ ਜਿਹੜੀ ਪਰਫਾਰਮੈਂਸ ਹੈ, ਡਿਸਪੈਰਿਟੀ ਹੈ ਉਹਦੇ ਵਿੱਚ, ਮਤਲਬ ਕਿ ਕਿਵੇਂ ਆ ਇਹ 44 ਜਿਹੜੇ ਹੈਗੇ ਨੇ ਉਹ ਹੁਣ ਆਣ ਕੇ ਟੌਪਰ ਹੋ ਗਏ, ਜਦ ਕਿ ਜਿਹੜੇ ਪਹਿਲਾਂ ਇਹਨਾਂ ਨੇ ਇਮਤਿਹਾਨ ਦਿੱਤੇ ਸਾਰਿਆਂ ਨੇ ਪੰਜਾਬੀ ਦੇ ਪੇਪਰਾਂ ਵਿੱਚ ਫੇਲ ਹੁੰਦੇ ਰਹੇ ਨੇ। ਕੋਈ ਕੱਢੂਗਾ ਤਾਂ ਦੇਖੂਗਾ ਤਾਂ ਪਤਾ ਲੱਗ ਜੂ, ਜਾਂ ਜਿਹੜੇ ਹੋਰ ਕੰਪੀਟੀਟਿਵ ਐਗਜ਼ਾਮ ਹੋਏ ਨੇ, ਖਾਸ ਤੌਰ ਦੇ ਉੱਤੇ ਜਿਹੜੇ ਮਗਰਲੇ ਜਿਹੜੇ ਘੱਟ ਚੈਲੰਜਿੰਗ ਹੋਣਗੇ, ਉਹਨਾਂ ਵਿੱਚੋਂ ਫੇਲ ਹੁੰਦੇ ਰਹੇ ਨੇ ਸਾਰੇ। ਤੇ ਗਰੁੱਪ ਬੀ ਦੇ ਇਮਤਿਹਾਨ ਜਿਹੜਾ ਕਿ ਔਖਾ ਪੇਪਰ ਆ, ਉੱਥੇ ਆਣ ਕੇ ਉਹ ਸਾਰੇ ਟੌਪ ਕਰ ਗਏ ਨੇ, ਪਾਸ ਹੋ ਗਏ ਨੇ। ਇਹ ਕਿਵੇਂ ਹੋ ਸਕਦਾ ਵਾ? ਔਰ ਜਿਹੜੀ ਟਰਾਂਸਪੇਰੈਂਸੀ ਤੇ ਅਕਾਊਂਟੇਬਿਲਿਟੀ ਜਿਹੜੀ ਸਰਕਾਰ ਕਹਿੰਦੀ ਅਸੀਂ ਕੱਟੜ ਇਮਾਨਦਾਰਾਂ ਦੀ ਸਰਕਾਰ ਆ ਜੀ, ਇਹ ਸਾਰਾ ਉਹਨਾਂ ਨੇ ਮੇਰੇ ਹਿਸਾਬ ਦੇ ਨਾਲ ਇਹ ਬੇਈਮਾਨੀ ਦਾ ਇੱਕ, ਫਰਾਡ ਦਾ ਇੱਕ ਬੜਾ ਗਲੇਅਰਿੰਗ ਐਗਜ਼ਾਮਪਲ ਆ। ਇਹ ਸਾਫ਼ ਦੱਸਦਾ ਕਿ ਪੰਜਾਬ ਦੇ ਵਿੱਚ ਕੋਈ ਵੀ ਭਰਤੀ, ਨਾ ਸਿਰਫ ਐਸਐਸਏ ਕਮ ਇੰਸਪੈਕਟਰਸ ਦੀ, ਬਲਕਿ ਨਾ ਸਿਰਫ ਨਾਇਬ ਤਹਿਸੀਲਦਾਰ ਦੀ, ਜਿੰਨੀਆਂ ਭਰਤੀਆਂ ਕੀਤੀਆਂ ਜਾ ਰਹੀਆਂ ਨੇ, ਇਹਨਾਂ ਵਿੱਚ ਸਾਰਾ ਘੁਟਾਲੇਬਾਜ਼ੀ, ਜਿਵੇਂ ਕਿ ਕਦੀ ਬਿਹਾਰ 'ਚ ਸੁਣਦੇ ਸੀ ਕਿ ਪੇਪਰ ਲੀਕ ਹੋ ਰਿਹਾ ਵਾ, ਜਾਂ ਹੋਰਨੀਆਂ ਬੈਕਵਰਡ ਸਟੇਟਸ ਯੂਪੀ ਵਗੈਰਾ ਸੁਣਦੇ ਸੀਗੇ, ਉਸੇ ਹੀ ਟੈਕਨੋਲੋਜੀ ਦੇ ਨਾਲ, ਉਸੇ ਹੀ ਤਰਜ਼ ਦੇ ਨਾਲ, ਉਸੇ ਹੀ ਸੇਮ ਜਿਹੜਾ ਮੈਥੋਡੋਲੋਜੀ ਅਪਲਾਈ ਕਰਕੇ ਤੇ ਇਹਨਾਂ ਪੇਪਰਾਂ ਵਿੱਚ ਚਹੇਤਿਆਂ ਨੂੰ ਔਰ ਚਹੇਤਿਆਂ ਨਾਲੋਂ ਵੀ I would say this entire recruitment of SSA cum inspectors smacks of deep rooted conspiracy and corruption. ਹੁਣ ਇਹਦੀ ਜਾਂਚ ਕੌਣ ਕਰੇਗਾ? ਆਪਾਂ ਸਾਰੇ ਜਾਣਦੇ ਕਿ ਵਿਜੀਲੈਂਸ ਜਿਹੜੀ ਹੈ ਪੰਜਾਬ ਦੀ, ਉਹ ਤਾਂ ਸਿਰਫ ਵਿਰੋਧੀਆਂ ਨੂੰ ਠੋਕਣ ਤੇ, ਪਰਚੇ ਦਰਜ ਕਰਨ ਤੇ, ਜਿਹੜੇ ਕੋਈ ਵਿਚਾਰੇ ਹਿਊਮਨ ਰਾਈਟ ਐਕਟਿਵਿਸਟ ਆ ਉਹਨਾਂ ਨੂੰ ਕਿੱਦਾਂ ਉਹਨਾਂ ਦੇ ਮੂੰਹ ਬੰਦ ਕਰਾਏ ਜਾਣ, ਉਸੇ ਵਾਸਤੇ ਰੱਖੀ। ਵਿਜੀਲੈਂਸ ਦਾ ਕੰਮ ਤਾਂ ਇਹ ਸੀਗਾ ਕਿ ਅਗਰ ਕੋਈ ਪੇਪਰ ਭਰਤੀ ਲੀਕੇਜ ਕੋਈ ਗਲਤ ਹੋ ਰਹੀ ਆ ਤੇ ਇਹਦੇ ਤੇ ਤੁਸੀਂ ਪ੍ਰੋਪਰ ਜਾਂਚ ਕਰਕੇ ਤੇ ਜਿਹੜੇ ਰਿਸਪੌਂਸਿਬਲ ਬੰਦੇ ਉਹਨਾਂ ਨੂੰ ਫੜ ਕੇ ਅੰਦਰ ਦਿਓ। ਆ ਤੁਸੀਂ ਦੇਖ ਹੀ ਰਹੇ ਹੋ ਕਿ ਲੜਕੀਆਂ ਵਿਚਾਰੀਆਂ ਖੜੀਆਂ ਨੇ, ਇਹਨਾਂ ਨੇ ਪਤਾ ਨਹੀਂ ਕਿੰਨੇ ਕਿੰਨੇ ਸਾਲ ਆਪਣੇ ਘਰਾਂ ਦੇ, ਆਪਣੇ ਮਾਂ ਪਿਓ ਦਾ ਪੈਸਾ ਖਰਚ ਕੇ, ਪਤਾ ਨਹੀਂ ਕਿੱਥੋਂ ਕਿੱਥੋਂ ਟਿਊਸ਼ਨਾਂ ਲੈ ਕੇ, ਕਿੱਥੇ ਕਿੱਥੇ ਅਕੈਡਮੀਆਂ ਜੁਆਇਨ ਕਰਕੇ ਇਹ ਵਿਚਾਰੇ ਮਸੀਂ ਤਿਆਰ ਕਰਦੇ ਨੇ, ਤੇ ਜਦੋਂ ਪੇਪਰ ਆਉਂਦਾ ਵਾ ਤੇ ਠੱਗ ਠੋਰ ਬੇਈਮਾਨ ਲੋਕ ਜਿਹੜੇ ਨੇ, ਉਹ ਪੈਸੇ ਦੇ ਕੇ ਤੇ ਗਾਂਹ ਲੰਘ ਜਾਣੇ ਨੇ, ਜਿਹੜਾ ਦੀ ਕੋਈ ਮੈਰਿਟ ਨਹੀਂ। ਸੋ ਇਹ ਸਾਰੇ ਮਸਲੇ ਨੂੰ ਰੱਖ ਕੇ ਅਸੀਂ ਇਹਦਾ ਧਿਆਨ, ਮੈਂ ਅੱਜ ਗਵਰਨਰ ਪੰਜਾਬ, ਕਿਉਂਕਿ ਹੋਰ ਤਾਂ ਕੋਈ ਅਥਾਰਟੀ ਸਾਡੇ ਕੋਲ ਬਚੀ ਨਹੀਂ ਗੀ, ਰਾਜਪਾਲ ਪੰਜਾਬ ਨੂੰ ਇਸ ਪੱਤਰ ਨੂੰ ਫਾਰਵਰਡ ਕੀਤਾ ਵਾ ਔਰ ਉਹਨਾਂ ਤੋਂ ਮੰਗ ਕੀਤੀ ਕਿ ਇਹਦੀ ਸੀਬੀਆਈ ਜਾਂਚ ਕਰਾ ਦਿਓ ਜਾਂ ਫਿਰ ਕੋਈ ਤੁਸੀਂ ਜੁਡੀਸ਼ੀਅਲ ਇਨਕੁਆਇਰੀ ਕਰਾ ਦਿਓ, ਕਿਉਂਕਿ ਪੰਜਾਬ ਦੇ ਵਿੱਚ ਕਿਸੇ ਵੀ ਏਜੰਸੀ ਤੋਂ ਜਾਂਚ ਕਰਾਉਣੀ ਸਮਝ ਲਓ ਕਿ ਅੱਖਾਂ ਦੇ ਵਿੱਚ ਘੱਟਾ ਪਾਉਣ ਦੇ ਬਰਾਬਰ ਆ। ਮੈਂ ਰਾਜਪਾਲ ਸਾਹਿਬ ਨੂੰ ਅੱਜ ਪੱਤਰ ਲਿਖ ਕੇ ਇਹ ਸਾਰਾ ਜਿਹੜਾ ਤੁਹਾਡੇ ਕੋਲ ਆਉਣ ਤੋਂ ਪਹਿਲਾਂ ਇਸ ਦੀ ਪੂਰੀ ਸੀਬੀਆਈ ਦੀ ਪੁਖਤਾ ਟਾਈਮ ਬਾਉਂਡ ਜਾਂਚ ਮੰਗ ਕੀਤੀ ਔਰ ਜਿਨ੍ਹਾਂ ਲੋਕਾਂ ਨੇ ਗੁਨਾਹ ਕੀਤਾ, ਚਾਹੇ ਉਹ ਐਸਐਸ ਬੋਰਡ ਦੇ ਅਧਿਕਾਰੀ ਨੇ, ਚਾਹੇ ਉਹ ਦਲਾਲ ਨੇ ਵਿੱਚ ਪੇਪਰ ਲੀਕ ਕਰਨ ਵਾਲੇ, ਉਹਨਾਂ ਸਾਰਿਆਂ ਦੇ ਖਿਲਾਫ ਬਣਦੀ ਪੁਖਤਾ ਕਾਰਵਾਈ ਹੋਵੇ ਔਰ ਇਸ ਪੇਪਰ ਨੂੰ ਰੱਦ ਕੀਤਾ ਜਾਵੇ। ਇਸ ਪੇਪਰ ਨੂੰ ਸਕ੍ਰੈਪ ਕਰਕੇ ਨਵੇਂ ਸਿਰੇ ਤੋਂ ਟਰਾਂਸਪੇਰੈਂਟ ਤਰੀਕੇ ਦੇ ਨਾਲ ਐਸਐਸਏ ਕਮ ਇੰਸਪੈਕਟਰਸ ਦੀ ਜਿਹੜੀ ਭਰਤੀ ਆ, ਉਹ ਨਵੇਂ ਸਿਰੇ ਤੋਂ ਕਰਾਈ ਜਾਵੇ। ਇਸ ਤੋਂ ਪਹਿਲਾਂ ਕਿ ਮੈਂ ਤੁਹਾਡੇ ਨਾਲ ਕੋਈ ਗੱਲ ਹੋਰ ਕਰਾਂ, ਮੈਂ ਬੇਨਤੀ ਕਰੂੰਗਾ, ਔਰ ਇਹਦੇ ਵਿੱਚ ਮੈਂ ਕਹਿਣਾ ਚਾਹੁੰਦਾ ਇੱਕ ਭਰਤੀਆਂ ਦੇ ਵਿੱਚ ਕਿ ਸਪੋਰਟਸ ਕੋਟੇ ਦੇ ਵੀ ਵਿਚਾਰੇ ਲੋਕ ਧੱਕੇ ਖਾ ਰਹੇ ਨੇ। ਕੱਲ੍ਹ ਤੁਸੀਂ ਦੇਖਿਆ ਇੱਕ ਥਾਣੇ ਦੇ ਵਿੱਚ ਲਾਸ਼ ਪਾਈ ਗਈ, ਇੱਕ ਸਪੋਰਟਸਮੈਨ ਕਬੱਡੀ ਦਾ ਪਲੇਅਰ, ਉਹਨੂੰ ਕਾਹਦੇ ਲਈ ਚਾਹ ਚੂਹ ਦੇ ਵਾਸਤੇ ਥਾਣੇ 'ਚ ਰੱਖਿਆ ਸੀਗਾ, ਉਹ ਪਤਾ ਹੀ ਨਹੀਂ ਗਾ ਵਿਚਾਰਾ ਮਾਰਿਆ ਕਿੱਦਾਂ ਗਿਆ ਹੈਗਾ। ਔਰ ਸਪੋਰਟਸ ਕੋਟੇ ਦੀ ਪਿਛਲੇ 9 ਸਾਲ ਤੋਂ ਭਰਤੀ ਨਹੀਂ ਹੋ ਰਹੀ ਕਿਤੇ ਪੰਜਾਬ ਦੇ ਵਿੱਚ। ਜਿਹੜੇ ਕਹਿੰਦੇ, ਕੀ ਕਹਿੰਦੇ ਸੀ, ਖੇਡ ਵਤਨ ਦਾ ਪਤਾ ਨਹੀਂ ਕਿਹੜੀਆਂ ਖੇਡਾਂ ਬਣਾਈਆਂ, ਫਰਾਡ ਜੀਆਂ ਗੱਲਾਂ ਕਰ ਕਰਕੇ ਐਵੇਂ ਸੋਸ਼ਲ ਮੀਡੀਆ ਤੇ ਪ੍ਰਚਾਰ ਕਰਨ ਵਾਸਤੇ, ਉਹਦੇ 'ਚ ਪਿਛਲੇ 9 ਸਾਲਾਂ ਵਿੱਚ ਸਪੋਰਟਸ ਕੋਟੇ ਵਿੱਚ ਕੋਈ ਭਰਤੀ ਨਹੀਂ ਹੋਈ। ਜਿਹੜੇ ਐਮੀਨੈਂਟ ਸਪੋਰਟਸਮੈਨ ਨੇ, national and international, they are running from pillar to post, ਉਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਇਸ ਮੌਜੂਦਾ ਸਰਕਾਰ ਦੇ ਵਿੱਚ। ਸਾਡੀ ਇਹ ਵੀ ਮੰਗ ਆ ਕਿ ਸਪੋਰਟਸਮੈਨ ਜਿਹੜੇ ਬਹੁਤ ਮਿਹਨਤ ਕਰਕੇ ਕਿਸੇ ਫੀਲਡ ਵਿੱਚ ਐਕਸੈਲ ਕਰਦੇ ਨੇ, ਨਾਮ ਬਣਾਉਂਦੇ ਨੇ ਦੇਸ਼ ਦਾ ਤੇ ਪੰਜਾਬ ਦਾ, ਚਾਹੇ ਉਹ ਨੈਸ਼ਨਲ ਖੇਡਾਂ ਨੇ ਤੇ ਚਾਹੇ ਉਹ ਇੰਟਰਨੈਸ਼ਨਲ ਖੇਡਾਂ ਨੇ, ਉਹਨਾਂ ਨੂੰ ਬਣਦਾ ਯੋਗ ਸਥਾਨ ਸਪੋਰਟਸ ਪਾਲਿਸੀ, ਪਹਿਲੀ ਗੱਲ ਪਾਲਿਸੀ ਕੋਈ ਨਹੀਂ। ਇਹ ਸਾਰੀਆਂ ਗੱਲਾਂ ਮੈਂ ਸਮਝਦਾ ਕਿ Bhagwant Mann ਤੇ ਜਿਹੜੇ ਕਹਿੰਦੇ ਅਸੀਂ ਕੱਟੜ ਇਮਾਨਦਾਰ, ਕਦੇ ਇਮਾਨਦਾਰ ਆ ਜਾਂ ਇੰਨਾ ਹਜੂਮ ਤੁਸੀਂ ਦੇਖ ਸਕਦੇ ਹੋ ਸਿਰਫ ਇੱਕ ਪੇਪਰ ਦੇ ਨਾਲ ਇਫੈਕਟਡ। ਇਹ ਤਾਂ ਵਿਚਾਰੇ ਉਹ ਨੇ ਜਿਹੜੇ ਇੱਥੇ ਪਹੁੰਚ ਗਏ ਨੇ ਚੰਡੀਗੜ੍ਹ, ਪਤਾ ਨਹੀਂ ਕਿੰਨੇ ਹੋਰ ਸੈਂਕੜੇ ਹਜ਼ਾਰਾਂ ਘਰਾਂ 'ਚ ਬੈਠੇ ਰੋ ਰਹੇ ਹੋਣਗੇ, ਡਿਪਰੈਸ਼ਨ ਦਾ ਸ਼ਿਕਾਰ ਹੋਏ ਹੋਣੇ ਆ, ਜਿਹੜੇ ਵਿਚਾਰੇ ਹਤਾਸ਼ ਤੇ ਮਾਯੂਸ ਨੇ। ਸੋ ਇਸ ਲਈ ਸੀਬੀਆਈ ਦੀ ਜਾਂਚ ਔਰ ਜਿਨ੍ਹਾਂ ਲੋਕਾਂ ਨੇ ਕੀਤਾ ਉਹਦੇ ਖਿਲਾਫ ਪੁਖਤਾ ਐਕਸ਼ਨ ਔਰ ਇਸ ਪੇਪਰ ਨੂੰ ਰੱਦ ਕਰਕੇ ਤੁਰੰਤ ਨਵੇਂ ਸਿਰੇ ਤੋਂ ਇਹ ਪੇਪਰ ਕਰਾਇਆ ਜਾਵੇ। ਇਸ ਮੇਰੇ ਨਾਲ ਅੰਤਰਦੀਪ ਨੇ ਜਿਹੜੇ ਇਸ ਗੱਲ ਨੂੰ ਹੋਰ ਅੱਛੇ ਤਰੀਕੇ ਨਾਲ ਵੀ ਤੁਹਾਨੂੰ ਐਕਸਪਲੇਨ ਕਰਨਗੇ। 2-4 ਮਿੰਟ ਇਹਨਾਂ ਦੀ ਵੀ ਗੱਲ ਕਾਈਂਡਲੀ ਪਲੀਜ਼ ਜ਼ਰੂਰ ਸੁਣਨਾ। ਆਓ ਜੀ, ਅੱਗੇ ਕਰੋ ਚਲੋ।
ਹਾਂਜੀ, ਬਹੁਤ ਮਿਹਰਬਾਨੀ ਸਾਰੇ ਮੀਡੀਆ ਦੀ ਤੇ Sukhpal Singh Khaira ਹੋਰਾਂ ਦੀ ਔਰ ਵਿਦਿਆਰਥੀਆਂ ਦਾ ਬਹੁਤ ਧੰਨਵਾਦ ਜਿਹੜੇ ਆਪਦੀ ਜ਼ਿੰਮੇਵਾਰੀ ਨਾਲ ਇੱਥੇ ਆਏ ਨੇ। ਮੈਂ ਬਹੁਤ ਬਰੀਫ ਰੱਖੂੰਗਾ ਗੱਲ, ਜਿਹੜੀ ਡਿਟੇਲ ਹੈ ਕਿ ਜਦੋਂ ਜਨਵਰੀ 2024 ਦੇ ਵਿੱਚ ਇਹ ਪੇਪਰ ਹੋਇਆ ਤਾਂ ਇਹ 2023 ਤੱਕ ਪੰਜਾਬ 'ਚ ਜਿਹੜੀਆਂ ਗਰੁੱਪ B ਦੀਆਂ ਭਰਤੀਆਂ ਸੀ, ਗਰੁੱਪ C ਤੇ D ਦੀਆਂ ਭਰਤੀਆਂ PSSSB ਕੋਲ ਜਾਂਦੀਆਂ ਸੀ। ਆਮ ਤੌਰ ਤੇ ਗਰੁੱਪ B ਦੀ ਭਰਤੀ PPSC ਕੋਲ ਜਾਂਦੀ ਸੀ। 2023 'ਚ ਪਹਿਲੀ ਵਾਰ Bhagwant Mann ਹੋਰਾਂ ਨੇ ਇਹ ਬਿਆਨ ਦਿੱਤਾ ਸੀ ਕਿ ਗਰੁੱਪ B ਵੀ ਹੁਣ PSSSB ਕੋਲ ਜਾਊਗਾ, ਤਾਂ ਇਹ ਮਤਲਬ ਸ਼ਰਮ ਵਾਲੀ ਗੱਲ ਕਹਿ ਲਈਏ ਕਿ ਇਹ ਪਹਿਲੀ ਗਰੁੱਪ ਬੀ ਦੀ ਭਰਤੀ ਸੀ ਜਿਹੜੀ PSSSB ਦੇ ਹਿੱਸੇ ਆਈ ਸੀ। ਉਹਦਾ ਪੇਪਰ ਇਹਨਾਂ ਨੇ ਲਿਆ ਅਗਸਤ ਜਨਵਰੀ 2024 ਦੇ ਵਿੱਚ। ਫਿਰ 7 ਤੋਂ 8 ਮਹੀਨੇ ਇਹਨਾਂ ਨੇ ਇਹੀ ਕਹਿ ਕੇ ਟਾਲਦੇ ਰਹੇ ਕਿ ਕਦੇ ਕੋਈ ਚੋਣ ਜਾਬਤਾ ਲੱਗਿਆ, ਕਦੇ ਲੋਕ ਸਭਾ ਚੋਣਾਂ ਦਾ ਚੋਣ ਜਾਬਤਾ ਲੱਗਿਆ। ਇਹਨਾਂ ਨੇ 7 ਤੋਂ 8 ਮਹੀਨੇ ਨਤੀਜਾ ਟਾਲੇ, ਜਿਹੜੇ ਕਿ ਆਮ ਤੌਰ ਤੇ ਨਤੀਜੇ 1.5-2 ਮਹੀਨੇ ਚ ਆ ਜਾਂਦੇ ਨੇ। 7-8 ਮਹੀਨਿਆਂ ਬਾਅਦ ਜਦੋਂ ਨਤੀਜਾ ਜਾਰੀ ਹੋਇਆ ਤਾਂ ਨਤੀਜੇ ਤੋਂ ਦੂਜੇ ਤੀਜੇ ਦਿਨ ਇਹ ਡਿਸਕ੍ਰਿਪੈਂਸੀਜ਼ ਜਿਹੜੀਆਂ ਖਹਿਰਾ ਸਾਹਿਬ ਹੋਰਾਂ ਨੇ ਦੱਸੀਆਂ ਨੇ, ਇਹ ਸਾਡੇ ਧਿਆਨ ਚ ਆ ਗਈਆਂ। ਵਿਦਿਆਰਥੀਆਂ ਨੇ ਆਪਦੇ ਪੱਧਰ ਤੇ ਸਾਰੀ ਜਾਂਚ ਕਰਕੇ ਜਿੰਨੀ ਇਨਵੈਸਟੀਗੇਸ਼ਨ ਪੋਸੀਬਲ ਸੀ ਸਾਰਾ ਡਾਟਾ ਕੱਢਿਆ। ਸਾਡੇ ਅਧਿਆਪਕਾਂ ਕੋਲ, ਸਾਡੇ ਕੋਲ ਮੰਚ ਹੈਗੇ ਸੀ, ਅਸੀਂ ਇਹਦੇ ਬਾਰੇ ਮੀਡੀਆ ਦੇ ਵਿੱਚ ਜਿੰਨਾ ਪੋਸੀਬਲ ਸੀਗਾ ਉਹ ਲੈ ਕੇ ਗਏ। ਬੋਰਡ ਨੂੰ ਅਸੀਂ ਇਹਦੀ ਜਾਣਕਾਰੀ ਪਹਿਲੇ ਦਿਨੋਂ ਦੇਣੀ ਸ਼ੁਰੂ ਕਰਤੀ ਸੀ। ਇਹ ਨਹੀਂ ਹੈਗਾ ਕਿ ਬੋਰਡ ਦੀ ਜਾਣਕਾਰੀ 'ਚ ਨਹੀਂ ਹੈਗਾ। ਬੋਰਡ ਨੇ ਸਤੰਬਰ ਮਹੀਨੇ ਦੇ ਵਿੱਚ, ਅਗਸਤ ਦੇ ਵਿੱਚ ਨਤੀਜਾ ਜਾਰੀ ਹੋਣ ਤੋਂ ਬਾਅਦ ਰੌਲਾ ਪੈਣਾ ਸ਼ੁਰੂ ਹੁੰਦਾ। ਸਤੰਬਰ ਮਹੀਨੇ ਦੇ ਵਿੱਚ ਬੋਰਡ ਨੇ ਇਹ ਜਿਹੜੇ ਟੌਪਰ ਨੇ 44, ਮਤਲਬ ਬੋਰਡ ਨੇ 50 ਕੁ ਬੱਚੇ 5 5 6 6 ਕਰਕੇ ਬੋਰਡ ਦੇ ਵਿੱਚ ਡੇਲੀ ਸੱਦਣੇ ਸ਼ੁਰੂ ਕੀਤੇ ਇਨਕੁਆਇਰੀ ਦੇ ਨਾਮ ਤੇ। ਤੇ ਤੁਸੀਂ ਹੈਰਾਨ ਹੋਵੋਗੇ ਜਾਣ ਕੇ ਕਿ ਗਰੁੱਪ ਬੀ ਦੀ ਭਰਤੀ, ਵਧੀਆ ਲੈਵਲ ਦਾ ਪੇਪਰ, ਬੋਰਡ ਨੇ ਇਨਕੁਆਇਰੀ ਦੇ ਨਾਮ ਤੇ ਉਹਨਾਂ ਤੋਂ ਪੁੱਛਿਆ ਕਿ ਪੰਜਾਬ ਆਪਣੇ ਭਾਰਤ ਆਜ਼ਾਦ ਕਦੋਂ ਹੋਇਆ ਸੀ, ਭਾਰਤ ਦਾ ਪਹਿਲਾ ਪ੍ਰਧਾਨ ਮੰਤਰੀ ਕੌਣ ਸੀ, ਪੰਜਾਬ ਦਾ ਪਹਿਲਾ ਮੁੱਖ ਮੰਤਰੀ ਸੀ, ਪੰਜਾਬ ਦੀ ਰਾਜਧਾਨੀ ਕੀ ਹੈ। ਇਹੋ ਜਿਹੇ ਸਵਾਲ ਪੁੱਛ ਕੇ ਕਹਿਤਾ ਕਿ ਅਸੀਂ ਇਨਕੁਆਇਰੀ ਕਰਾ ਲਈ। ਇਹ ਸ਼ਰਮ ਵਾਲੀ ਗੱਲ ਹੈ ਗਰੁੱਪ ਬੀ ਦੀ ਭਰਤੀ ਦੀ, ਜਿਹਦੇ ਵਿੱਚ ਐਡਾ ਨਕਲ ਦਾ ਮਾਮਲਾ ਆਇਆ ਹੈਗਾ ਤੇ ਬਿਲਕੁਲ ਉਸੇ ਟਰੈਕ ਤੇ ਆਇਆ ਜਿਹੜਾ 2 ਸਾਲ ਪਹਿਲਾਂ ਨੈਬ ਦੇ ਕੇਸ ਦੇ ਵਿੱਚ ਅਸੀਂ ਟਰੈਕ ਕੀਤਾ ਸੀਗਾ। ਤਾਂ ਇਸ ਇਨਕੁਆਇਰੀ ਦੇ ਵਿੱਚ ਤਾਂ ਸਾਨੂੰ ਕੁਝ ਨਹੀਂ ਹੈਗਾ। ਇਹ ਜਾਣਕਾਰੀ ਤਾਂ ਆਈ ਕਿਉਂਕਿ 44 ਤੋਂ ਬਾਅਦ 45, 46, 47 ਜਿਹੜੇ ਰੈਂਕ ਜੈਨੂਅਨ ਵਿਦਿਆਰਥੀਆਂ ਦੇ ਸੀ, ਉਹਨਾਂ ਨੂੰ ਵੀ ਸੱਦਿਆ ਸੀਗਾ। ਉਸ ਤੋਂ ਬਾਅਦ ਨਵੰਬਰ ਦੇ ਵਿੱਚ, 26 ਨਵੰਬਰ 2024 ਨੂੰ ਅਸੀਂ ਪਹਿਲੀ ਵਾਰ ਲਿਖਤੀ ਜਿਹੜੇ ਆ ਸਾਰੇ ਸਬੂਤ ਨੇ ਕਿ ਜਿਹੜੀਆਂ ਗੱਲਾਂ ਖਹਿਰਾ ਸਾਹਿਬ ਨੇ ਕਹੀਆਂ ਜਾਂ ਜਿਹੜੀਆਂ ਮੈਂ ਦੱਸ ਰਿਹਾ, ਇਹ ਸਾਰੇ ਲਿਖਤੀ ਸਬੂਤ ਵਿਦ ਪ੍ਰੂਫ ਜਿਹੜਾ ਸਾਰਾ ਫੈਕਟ ਕੱਢਿਆ ਹੋਇਆ ਸੀਗਾ, ਇਹ ਬੋਰਡ ਨੂੰ ਅਸੀਂ ਨੱਥੀ ਦੇ ਕੇ ਆਏ ਹੈਗੇ, ਮਤਲਬ ਹੈਂਡ ਆਪਣਾ ਸਾਰਾ ਜਿਹੜਾ ਡਾਕੂਮੈਂਟਸ ਪ੍ਰਿੰਟ ਆਊਟ ਦੇ ਕੇ ਆਏ ਹੈਗੇ। ਬੋਰਡ ਨੂੰ ਪੁੱਛਿਆ, ਬੋਰਡ ਦੀ ਇਨਕੁਆਇਰੀ ਕਰ ਰਹੇ ਆ। ਅੱਜ ਤੱਕ ਸਾਡੀਆਂ ਬੋਰਡ ਦੇ ਨਾਲ 4 ਮੀਟਿੰਗਾਂ ਹੋਈਆਂ ਨੇ। ਹਰ ਮੀਟਿੰਗ ਦੇ ਵਿੱਚ ਬੋਰਡ ਦੇ ਅਧਿਕਾਰੀ, ਸੈਕਟਰੀ ਬਦਲ ਗਿਆ ਪਰ ਪੁਰਾਣਾ ਸੈਕਟਰੀ ਵੀ ਨਵਾਂ ਸੈਕਟਰੀ ਵੀ ਇਹ ਕਹਿ ਰਿਹਾ ਸੀਗਾ ਇਨਕੁਆਇਰੀ ਚੱਲ ਰਹੀ ਹੈ। ਕਦੇ ਉਹਨਾਂ ਨੇ ਇਹ ਨਹੀਂ ਕਿਹਾ ਕਿ ਸਾਡੇ ਧਿਆਨ 'ਚ ਨਹੀਂ ਹੈਗਾ, ਤੁਸੀਂ ਸਾਡੇ ਧਿਆਨ 'ਚ ਲੈ ਲਿਆ। ਉਹ ਕਹਿੰਦੇ ਸਾਨੂੰ ਪਤਾ ਇਨਕੁਆਇਰੀ ਚੱਲ ਰਹੀ ਹੈ। 26 ਨਵੰਬਰ ਪਹਿਲੀ ਵਾਰ ਮਿਲੇ, 13 ਫਰਵਰੀ ਦੂਜੀ ਵਾਰ ਮਿਲੇ, 5 ਜੂਨ ਤੀਜੀ ਵਾਰ ਮਿਲੇ। ਇਹ ਜਦੋਂ ਅਸੀਂ ਮਤਲਬ ਧਰਨੇ ਲਾਏ ਤੇ ਫਿਰ ਉੱਥੇ ਉਹਨਾਂ ਦੇ ਅਧਿਕਾਰੀਆਂ ਨਾਲ ਮੀਟਿੰਗ ਹੋਈ ਹੈ। ਇਸ ਤੋਂ ਬਿਨਾਂ ਵਿਦਿਆਰਥੀ ਆਪਦੇ ਪੱਧਰ ਤੇ ਜਦੋਂ 4-4 5-5 ਜਣੇ ਜਾ ਰਹੇ ਨੇ ਤਾਂ 3 ਤੋਂ 4 ਵਾਰ ਹੋ ਗਏ ਨੇ। ਤਾਂ ਪਿਛਲੇ 8 ਮਹੀਨਿਆਂ ਦੇ ਵਿੱਚ ਅਸੀਂ 7 ਤੋਂ 8 ਗੇੜੇ ਬੋਰਡ ਕੋਲ ਸਿਰਫ ਇਸ ਮੰਗ ਨੂੰ ਲੈ ਕੇ ਜਿਹੜੇ ਲਾਏ ਨੇਗੇ। ਹਾਲਾਂਕਿ ਬੋਰਡ ਦੇ ਕੰਮਕਾਰ ਦੇ ਵਿੱਚ ਕਾਰਗੁਜ਼ਾਰੀ ਇੰਨੀ ਮਾੜੀ ਹੈ ਕਿ ਸਾਡੇ ਇਸ ਵੱਡੇ ਮਸਲੇ ਦੇ ਬਰਾਬਰ 8 ਤੋਂ 10 ਹੋਰ ਵੱਡੇ ਮਸਲੇ ਨੇ ਜਿਹੜੇ ਫਸੇ ਹੋਏ ਨੇ। ਮੈਂ ਗਰੁੱਪ ਬੀ ਦੀ ਭਰਤੀ ਦੀ ਗੱਲ ਕਰ ਰਿਹਾ ਸੀਗਾ। 2023 ਤੋਂ ਬਾਅਦ ਜਦੋਂ ਦੀ ਗਰੁੱਪ ਬੀ ਦੀ ਭਰਤੀ PSSSB ਨੂੰ ਮਿਲਣ ਲੱਗੀ ਹੈ ਤਾਂ ਇਹ ਪਹਿਲੀ ਭਰਤੀ ਜਿਹੜੀ ਲੀਕ ਦੇ ਧੱਕੇ ਚੜੀ ਹੈ ਤੇ ਦੂਜੀ ਭਰਤੀ ਉਹ ਵੀ ਸੀਨੀਅਰ ਸਹਾਇਕ ਦਾ ਪੇਪਰ ਸੀਗਾ। ਉਹ 2 ਸਾਲ ਦਾ ਸਮਾਂ ਹੋ ਜਾਊਗਾ ਅੱਜ ਤੋਂ 1 ਮਹੀਨੇ ਬਾਅਦ। ਉਸ ਪੇਪਰ ਦੀ 4 ਵਾਰ ਡੇਟ ਅਨਾਉਂਸ ਕੀਤੀ ਗਈ ਹੈ। ਪਹਿਲਾਂ ਉਹਦੀ ਡੇਟ 24 ਨਵੰਬਰ ਜਾਰੀ ਕੀਤੀ ਗਈ, ਪੇਪਰ ਪੋਸਟਪੋਨ ਕੀਤਾ। 19 ਜਨਵਰੀ ਅਨਾਉਂਸ ਕੀਤੀ ਗਈ, ਪੇਪਰ ਪੋਸਟਪੋਨ ਕੀਤਾ। 15 ਕੇ 16 ਫਰਵਰੀ ਅਨਾਉਂਸ ਕੀਤੀ ਗਈ, ਪੇਪਰ ਉਹ ਪੇਪਰ ਪੋਸਟਪੋਨ ਹੀ ਕਰ ਰਹੇ ਨੇ। ਤਾਂ ਗਰੁੱਪ ਬੀ ਦੀਆਂ ਭਰਤੀਆਂ ਜਿਹੜੀਆਂ ਕਿ ਮਤਲਬ ਚੰਗੇ ਅਹੁਦੇ ਦੀਆਂ ਭਰਤੀਆਂ ਨੇਗੀਆਂ, ਉਹਦੇ ਵਿੱਚ ਬੋਰਡ ਇੰਨੀ ਮਾੜੀ ਕਾਰਗੁਜ਼ਾਰੀ ਦਿਖਾ ਰਿਹਾ ਹੈਗਾ। ਤਾਂ ਸਾਡੀ ਇੱਕ ਤਾਂ ਮੰਗ ਇਹ ਹੈ ਕਿ ਇਸ ਲੀਕ ਵਾਲੇ ਮਾਮਲੇ ਦਾ ਭਾਂਡਾ ਫੋੜਿਆ, ਮਤਲਬ ਭੰਨਿਆ ਜਾਵੇ, ਇਹਦੇ ਪਿੱਛੇ ਜਿਹੜਾ ਗਰੋਹ ਕੰਮ ਕਰਦਾ ਹੈਗਾ, ਕਿਉਂਕਿ ਇਹ ਜਿੰਨੇ ਵਿਦਿਆਰਥੀ ਇੱਥੇ ਨੇ ਇਹ ਤਾਂ ਕੁਝ ਵੀ ਨਹੀਂ ਗਿਣਤੀ ਹੈਗੀ, ਲੱਖਾਂ ਵਿਦਿਆਰਥੀ ਪੇਪਰ ਭਰਦੇ ਨੇ। ਇਹਨਾਂ ਨੇ ਕਿਹੜੀ ਗੱਲੋਂ ਵੀਜ਼ੇ ਨਹੀਂ ਲਵਾਏ, ਕਿਹੜੀ ਗੱਲੋਂ ਪੇਪਰ ਦੀ ਤਿਆਰੀ ਕਰਦੇ ਨੇ? ਕਿਉਂਕਿ ਮੁੱਖ ਮੰਤਰੀ ਨੇ ਜਾਂ ਇਸ ਸਰਕਾਰ ਨੇ ਸਾਨੂੰ ਯਕੀਨ ਦਿਵਾਇਆ ਵੀ ਨਹੀਂ, ਤੁਸੀਂ ਇੱਥੇ ਰੁਕੋ, ਅਸੀਂ ਤੁਹਾਡੇ ਲਈ ਨੌਕਰੀ ਪੈਦਾ ਕਰਾਂਗੇ।
ਪਰ ਸਾਡੇ ਲਈ ਸਾਡੀ ਮਾੜੀ ਕਿਸਮਤ ਕਹਿ ਲਓ, ਜੋ ਮਰਜ਼ੀ ਕਹਿ ਲਓ, ਪੰਜਾਬ ਦੇ ਵਿੱਚ ਠੀਕ ਹੈ ਲੀਕ ਦੇ ਮਾਮਲੇ ਪਹਿਲਾਂ ਵੀ ਆਉਂਦੇ ਸੀ, ਇਸ ਸਰਕਾਰ ਦੇ 3 ਸਾਲਾਂ 'ਚ ਦੂਜਾ ਲੀਕ ਦਾ ਮਾਮਲਾ ਆ ਗਿਆ ਜੀ। ਤਾਂ ਮਤਲਬ ਦੋਨੇ ਗਰੁੱਪ ਬੀ ਦੀਆਂ ਭਰਤੀਆਂ, ਪਹਿਲਾਂ ਨਾਇਬ ਤਹਿਸੀਲਦਾਰ ਉਹ 2022 ਦੇ ਵਿੱਚ ਹੋਇਆ, ਹੁਣ ਸੀਨੀਅਰ ਸਹਾਇਕ ਦੀ ਭਰਤੀ, ਇਹ ਗਰੁੱਪ ਬੀ ਦਾ ਪੇਪਰ ਇਹ 2023 ਆਪਣੇ 24 ਦੇ ਵਿੱਚ ਹੋਇਆ। ਤਾਂ 2-3 ਸਾਲਾਂ ਦੇ ਵਿੱਚ ਸਾਡੇ ਗਰੁੱਪ ਬੀ ਦੀਆਂ ਦੋ ਚੰਗੀਆਂ ਭਰਤੀਆਂ ਨੇ ਜਿਹੜੀਆਂ ਉਹ ਲੀਕ ਦੇ ਧੱਕੇ ਚੜ੍ਹੀਆਂ ਨੇ। ਵਿਦਿਆਰਥੀਆਂ ਦੇ ਵਿੱਚ ਇਹ ਬੇਯਕੀਨੀ ਦਾ ਕੌਣ ਜਵਾਬ ਦਊਗਾ? ਤਾਂ ਸਾਡੀ ਇਹ ਮੰਗ ਹੈ ਕਿ ਇੱਕ ਤਾਂ ਇਸ ਸਾਰੇ ਮਾਮਲੇ ਦੀ ਮਤਲਬ ਸੀਬੀਆਈ ਇਨਕੁਆਇਰੀ ਜਿਹੜੀ ਹੈ ਨਾ ਕਰਵਾਈ ਜਾਵੇ, ਇੰਡੀਪੈਂਡੈਂਟ ਇਨਕੁਆਇਰੀ ਹੋਣੀ ਚਾਹੀਦੀ ਹੈ, ਬੋਰਡ ਉਹਦੇ ਵਿੱਚ ਧਿਰ ਨਹੀਂ ਹੋਣੀ ਚਾਹੀਦੀ, ਕਿਉਂਕਿ ਬੋਰਡ ਜਿਹੜਾ ਹੁਣ ਇਨਵੈਸਟੀਗੇਸ਼ਨ ਦੇ ਨਾਮ ਤੇ ਕਰ ਰਿਹਾ ਹੈਗਾ ਕਿ 19 ਜੂਨ ਨੂੰ ਵਿਦਿਆਰਥੀਆਂ ਨੂੰ, 15 ਜੂਨ ਨੂੰ ਕੁਛ ਕੁ ਵਿਦਿਆਰਥੀਆਂ ਨੂੰ ਮੇਲ ਆਈ, ਕਹਿੰਦੇ ਤੁਸੀਂ 19 ਜੂਨ ਨੂੰ ਆ ਕੇ ਇਸ ਮਸਲੇ ਤੇ ਆਪਦਾ ਪੱਖ ਰੱਖੋ। 19 ਜੂਨ ਨੂੰ ਵਿਦਿਆਰਥੀ ਉੱਥੇ ਗਏ ਨੇ, ਮਤਲਬ ਵਨ ਆਫ the bureaucrats, ਸਾਨੂੰ ਨਹੀਂ ਉਹਦੇ ਬਾਰੇ ਜਾਣਕਾਰੀ ਹੈਗੀ, ਨਾ ਉਹਨਾਂ ਨੇ ਆਪਦੀ ਆਇਡੈਂਟੀਟੀ ਡਿਸਕਲੋਜ਼ ਕੀਤੀ ਹੈ, ਉਹਨਾਂ ਨੇ ਵਿਦਿਆਰਥੀਆਂ ਦਾ ਇਹੀ ਪੱਖ ਸਾਰਾ ਸੁਣਿਆ। ਇਸ ਪੱਖ ਤੋਂ ਬਾਅਦ ਜੇ ਝੂਠੀ ਵੀ ਇਨਕੁਆਇਰੀ ਕਰ ਲੈਂਦੇ, ਸਾਨੂੰ ਪੂਰਾ ਤਸੱਲੀ ਹੋ ਜਾਂਦੀ। ਉਹਨਾਂ ਨੇ ਇਹ 19 ਜੂਨ ਨੂੰ ਪੱਖ ਲੈਣ ਤੋਂ ਬਾਅਦ ਇੱਕ ਵੀ 44 ਦੇ ਵਿੱਚੋਂ ਵਿਦਿਆਰਥੀ ਨੂੰ ਸੱਦਾ ਨਹੀਂ ਦਿੱਤਾ ਵੀ ਅਸੀਂ ਇਨਕੁਆਇਰੀ ਦੇ ਨਾਮ ਤੇ ਕਿਸੇ ਇੱਕ ਵਿਦਿਆਰਥੀ ਨੂੰ ਬੁਲਾਇਆ, ਕੋਈ ਛਾਣਬੀਣ ਕੀਤੀ ਹੈ, ਕੋਈ ਇਹਦੇ ਪਿਛਲੇ ਗਰੋਹ ਨੂੰ ਦੇਖਿਆ ਹੈਗਾ ਕਿ ਕਿਹੜਾ ਗਰੋਹ ਕੰਮ ਕਰ ਰਿਹਾ ਹੈਗਾ, ਜਾਂ ਫਿਰ ਅਸੀਂ ਟਰੈਕ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਪਿਛਲੇ ਲੀਕ ਦੇ ਮਾਮਲੇ ਜਿੱਥੋਂ ਆਏ ਨੇ, ਕੀ ਪਤਾ ਇਹ ਵੀ ਉੱਥੋਂ, ਕੋਈ ਇਨਕੁਆਇਰੀ ਨਹੀਂ ਕੀਤੀ। ਸਿੱਧਾ ਉਹਨਾਂ ਨੇ ਮਤਲਬ ਇੱਕ ਫਾਰਮੈਲਿਟੀ ਬੇਸ ਕਿ ਵਿਦਿਆਰਥੀਆਂ ਨੂੰ ਲੋਲੀਪੌਪ ਦੇਤਾ ਕਿ ਹਾਂਜੀ ਤੁਹਾਨੂੰ ਸੱਦ ਲਿਆ, ਇਹਦੇ ਵਿੱਚ ਅਸੀਂ ਕੁਝ ਨਹੀਂ ਪਾਇਆ। ਇਹ ਵੀ ਨਹੀਂ ਕਿਹਾ, ਮੈਂ ਕਹਿ ਰਿਹਾ ਉਹਦੇ ਵੱਲੋਂ, ਬੋਰਡ ਨੇ ਇਹ ਵੀ ਨਹੀਂ ਕਿਹਾ ਕਿ ਅਸੀਂ ਇਹਦੇ ਵਿੱਚ ਕੁਝ ਨਹੀਂ ਪਾਇਆ ਜਾਂ ਕੋਈ ਇਨਕੁਆਇਰੀ ਹੋਈ ਹੈ। ਇਨਕੁਆਇਰੀ ਨੂੰ ਲੈ ਕੇ ਅੱਜ ਤੱਕ ਕੋਈ ਜਨਤਕ ਨੋਟਿਸ ਨਹੀਂ ਜਾਰੀ ਹੋਇਆ। ਸਿੱਧਾ ਇਸ ਭਰਤੀ ਦੇ ਪ੍ਰੋਸੈਸ ਨੂੰ ਅੱਗੇ ਤੋਰਨ ਦੇ ਲਈ ਪਿਛਲੇ ਹਫਤੇ ਇਹਨਾਂ ਨੇ ਟਾਈਪਿੰਗ ਦੀ ਡੇਟ ਕੱਢੀ 28 ਜੁਲਾਈ ਨੂੰ, ਇਹਨਾਂ ਨੇ ਟਾਈਪਿੰਗ ਲਈ ਵਿਦਿਆਰਥੀ ਸੱਦੇ ਨੇ। ਤਾਂ ਮਤਲਬ ਇਹ ਵਿਦਿਆਰਥੀਆਂ ਨੂੰ ਟਿੱਚ ਨਹੀਂ ਜਾਣਦੇ ਹੈਗੇ। ਸਾਡੀ ਇਹ ਮੰਗ ਹੈ ਕਿ ਵਿਦਿਆਰਥੀਆਂ ਨੂੰ ਥੋੜਾ ਸੀਰੀਅਸ ਲੈ ਲਓ, ਸਾਡੀ ਨਿਰਭਰਤਾ ਤੁਹਾਡੇ ਤੇ, ਤੁਸੀਂ ਮਤਲਬ ਸਾਡਾ ਭਵਿੱਖ ਤੈਅ ਕਰਨਾ, ਸਾਡੇ 40-50 ਸਾਲਾਂ ਦਾ ਰੁਜ਼ਗਾਰ ਤੁਹਾਡੇ ਤੋਂ ਤੈਅ ਹੋਣਾ। ਸੋ ਇਸ ਕਰਕੇ ਇਹ ਜਿਹੜੀ ਮਾੜੀ ਕਾਰਗੁਜ਼ਾਰੀ, ਹਾਂਜੀ ਹਾਂ, ਇਹ ਭਰਤੀ ਜਿਹੜੀ ਸੀਬੀਆਈ ਇਨਕੁਆਇਰੀ ਤੋਂ ਬਾਅਦ ਰੱਦ ਕੀਤੀ ਜਾਵੇ, ਲੀਕ ਦਾ ਭਾਂਡਾ ਭੰਨਿਆ ਜਾਵੇ, ਦੋਸ਼ੀਆਂ ਨੂੰ ਸਜ਼ਾਵਾਂ ਦਿੱਤੀਆਂ ਜਾਣ।
ਰੱਦ ਕੀਤੀ ਜਾਵੇ।
ਇਸ ਭਰਤੀ ਨੂੰ, ਕਿਉਂਕਿ ਮੈਂ ਦੱਸਿਆ ਕਿ ਦੂਜੀ ਗਰੁੱਪ ਬੀ ਦੀ ਭਰਤੀ ਬਾਰ-ਬਾਰ ਪੋਸਟਪੋਨ ਹੋ ਰਹੀ ਹੈ, ਤਾਂ ਸਾਡੀ ਮੰਗ ਇਹ ਹੈ ਕਿ ਇਸ ਭਰਤੀ ਨੂੰ ਉਹਦੇ ਵਿੱਚ, ਕਿਉਂਕਿ ਉਹ ਵੀ ਗਰੁੱਪ ਬੀ ਦੀ ਭਰਤੀ ਹੈ, ਉਹ ਵੀ ਸੀਨੀਅਰ ਸਹਾਇਕ ਦੀ ਹੀ ਭਰਤੀ ਹੈ, ਉਹਦੇ ਵਿੱਚ ਐਡ ਕਰਕੇ ਪੋਸਟਾਂ ਵਧਾਓ ਤੇ ਇੱਕ ਸਾਂਝਾ ਅਗਲਾ ਪੇਪਰ ਲੈ ਲਓ ਤੇ ਇਹ ਯਕੀਨੀ ਬਣਾਓ ਕਿ ਅੱਗੇ ਤੋਂ ਕੋਈ ਭਰਤੀ ਲੀਕ ਦੇ ਧੱਕੇ ਨਹੀਂ ਚੜੂਗੀ।
ਤੁਸੀਂ ਕਾਫੀ ਡਿਟੇਲ ਵਿੱਚ ਸੁਣ ਲਿਆ। ਇਹਦੇ ਨਾਲ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਕਿ ਪਿਛਲੇ ਦਿਨਾਂ 'ਚ ਜਿਹੜੇ ਕਹਿੰਦੇ ਅਸੀਂ ਭਰਤੀਆਂ ਪੰਜਾਬ ਦੇ ਲੋਕਾਂ ਦੀਆਂ ਕਰਨੀਆਂ, ਸ਼ਾਇਦ ਮਨੀਸ਼ ਸਿਸੋਦੀਆ ਨੇ ਕਿਹਾ ਕਿ ਅਸੀਂ ਪਟਵਾਰ ਮਹਿਕਮਾ ਹੀ ਬੰਦ ਕਰ ਦੇਣ ਲੱਗੇ ਹਾਂ, ਜਦ ਕਿ ਚੀਫ ਮਿਨਿਸਟਰ ਨੇ ਪਿੱਛੇ ਸਾਲ ਖੰਡ ਪਹਿਲਾਂ ਇਹ ਕਿਹਾ ਸੀ ਕਿ ਅਸੀਂ 550 ਪੋਸਟਾਂ ਨਵੀਆਂ ਪਟਵਾਰੀਆਂ ਦੀ ਕੱਢਾਂਗੇ। ਕੁਝ ਥੋੜ੍ਹੇ ਬਹੁਤੇ ਜਿਹੜੇ ਲੈਟਰਸ ਦਿੱਤੇ ਸੀ ਉਹਨਾਂ ਨੂੰ ਆਪਣੇ ਅਪਾਇੰਟਮੈਂਟ ਲੈਟਰਸ, ਤੇ ਆ ਹੁਣ ਪਿੱਛੇ ਜੇ ਕਿਸੇ ਜਿਹੜਾ ਮਿਨਿਸਟਰ ਨਵਾਂ ਬਣਿਆ ਰੈਵਨਿਊ ਦਾ, ਉਹਨੇ ਕਿਹਾ ਨਹੀਂ ਜੀ, ਅਸੀਂ 1100 ਪਟਵਾਰੀਆਂ ਦੀ ਪੋਸਟਾਂ ਨਵੀਆਂ ਕੱਢਾਂਗੇ। ਤੇ ਮਨੀਸ਼ ਸਿਸੋਦੀਆ ਦਿੱਲੀੋਂ ਆਣ ਕੇ, ਇੱਕ ਰਿਜੈਕਟਡ ਲੀਡਰ ਜਿਹਦਾ ਪੰਜਾਬ ਨਾਲ ਕੋਈ ਸਰੋਕਾਰ ਨਹੀਂ ਗਾ, ਉਹ ਕਹਿੰਦਾ ਅਸੀਂ ਪਟਵਾਰ ਮਹਿਕਮਾ ਹੀ ਬੰਦ ਕਰ ਦੇਣਾ। So there is total confusion in Punjab. ਔਰ ਮੈਂ ਇੱਕ ਹੋਰ ਗੱਲ ਤੁਹਾਡੇ ਜ਼ਰੀਏ ਕਹਿਣਾ ਚਾਹੁੰਦਾ ਕਿ ਮੇਰੀ ਚੁਣੌਤੀ ਆ Bhagwant Mann ਦੀ ਸਰਕਾਰ ਨੂੰ, ਕਹਿੰਦੇ ਨਾ ਰੋਜ਼ ਕਿ ਅਸੀਂ ਜੀ 40,000 ਟੀਚਰ ਭਰਤੀ ਕਰਤਾ, 50,000 ਟੀਚਰ ਭਰਤੀ ਕਰਤਾ। ਹਾਲਾਂਕਿ ਪਿਛਲੇ ਦਿਨੀ ਮੈਂ ਆਪਣੇ ਟਵਿੱਟਰ ਤੇ ਸ਼ੇਅਰ ਕੀਤਾ ਕਿ ਲਗਭਗ 40-45% ਪ੍ਰਿੰਸੀਪਲ ਦੀਆਂ ਪੋਸਟਾਂ ਸਰਕਾਰੀ ਸਕੂਲਾਂ ਵਿੱਚ ਖਾਲੀ ਨੇ, ਉਹ ਫਿਰ ਭਰਤੀ ਕਿੱਥੇ ਕੀਤੇ ਨੇ? ਇੱਕ ਵਾਈਟ ਪੇਪਰ ਡਿਮਾਂਡ ਕਰਦੀ ਕਾਂਗਰਸ ਪਾਰਟੀ ਕਿ ਜਿੰਨੀਆਂ ਭਰਤੀਆਂ ਉਹ ਪੰਜਾਬ ਦੇ ਵਿੱਚ 2022 ਤੋਂ ਕੀਤੀਆਂ ਇਸ ਸਰਕਾਰ ਨੇ, ਉਹਦਾ ਇੱਕ ਵਾਈਟ ਪੇਪਰ ਜਾਰੀ ਕੀਤਾ ਜਾਵੇ। ਉਹਦੇ 'ਚ ਜਿਹੜੇ ਸਿਲੈਕਟ ਹੋਏ ਨੇ ਨੌਜਵਾਨ, ਉਹਨਾਂ ਦਾ ਨਾਮ, ਉਹਨਾਂ ਦੇ ਪਿਤਾ ਦਾ ਨਾਮ, ਉਹਨਾਂ ਦਾ ਐਡਰੈਸ ਔਰ ਉਹਨਾਂ ਦੀ ਡੋਮਿਸਾਈਲ ਸ਼ੇਅਰ ਕੀਤੀ ਜਾਵੇ ਕਿ ਉਹ ਪੰਜਾਬ ਦੇ ਨੇ ਕਿ ਕਿੱਥੋਂ ਦੇ ਨੇ, ਕਿਉਂਕਿ ਸਾਡਾ ਮੰਨਣਾ ਵਾ ਕਿ 80-90% ਨੌਕਰੀਆਂ ਗੈਰ ਪੰਜਾਬੀਆਂ ਨੂੰ ਚਲੇ ਗਈਆਂ ਨੇ, ਕਿਉਂਕਿ there is no this condition of a domicile Punjabi, ਕਿਉਂਕਿ ਸਾਡੇ ਕੋਲ ਲਾਅ ਹੀ ਨਹੀਂਗਾ। ਜਿਹੜਾ ਮੈਂ ਇੱਕ ਪ੍ਰਾਈਵੇਟ ਮੈਂਬਰ ਬਿੱਲ 2023 ਦਾ ਕੁਲਤਾਰ ਸੰਧਵਾਂ ਔਰ Bhagwant Mann ਦੇ ਟੇਬਲ ਤੇ ਰੱਖਿਆ ਹੋਇਆ ਕਿ ਜਿਵੇਂ ਹਿਮਾਚਲ ਪ੍ਰਦੇਸ਼ ਦੇ ਵਿੱਚ ਇੱਕ ਲਾਅ ਆ, ਜਿਵੇਂ ਉੱਤਰਾਖੰਡ ਦੇ ਵਿੱਚ ਬੀਜੇਪੀ ਨੇ ਹੁਣ ਕਾਨੂੰਨ ਬਣਾਇਆ, ਗੁਜਰਾਤ ਪ੍ਰਾਈਮ ਮਿਨਿਸਟਰ ਦੀ ਸਟੇਟ ਵਿੱਚ ਆ, ਰਾਜਸਥਾਨ 'ਚ ਆ, ਕਿ ਕੋਈ ਵੀ ਬਾਹਰੋਂ ਆਣ ਕੇ ਉੱਥੋਂ ਦਾ ਬਾਸ਼ਿੰਦਾ ਉਹ ਸੂਬੇ ਦੇ ਵਿੱਚ ਨਾ ਸਰਕਾਰੀ ਨੌਕਰੀ ਲੈ ਸਕਦਾ, ਨਾ ਵੋਟਰ ਬਣ ਸਕਦਾ, ਨਾ ਐਗਰੀਕਲਚਰ ਜ਼ਮੀਨ ਲੈ ਸਕਦਾ। ਲਓ, ਇਹ ਗੱਲ ਪਿਛਲੇ 3 ਸਾਲਾਂ ਤੋਂ ਇਹਨਾਂ ਨੇ ਮੇਰੇ ਉਸ ਨਿੱਜੀ ਮੈਂਬਰ ਬਿੱਲ ਵਿਧਾਨ ਸਭਾ ਵਿੱਚ ਉਹਨੂੰ ਜਾਣ ਕੇ ਠੰਡੇ ਬਸਤੇ 'ਚ ਪਾਇਆ, ਕਿਉਂਕਿ ਇਹ ਚਾਹੁੰਦੇ ਨੇ ਕਿ ਜਿੰਨੇ ਬਾਹਰੋਂ ਆਣ ਕੇ ਵਸ ਜਾਣ, ਜਿੰਨੇ ਬਾਹਰੋਂ ਆਣ ਕੇ ਨੌਕਰੀਆਂ ਲੈ ਲੈਣ, ਸ਼ਾਇਦ ਸਾਡੇ ਉਹ ਸਮਰਥਕ ਹੋਣਗੇ। ਲੈਂਡ ਪੂਲਿੰਗ ਪਾਲਿਸੀ ਪੰਜਾਬ ਦੇ ਵਿੱਚ ਕਿਸੇ ਨੇ ਨਹੀਂ ਮੰਗੀ ਕਿ ਸਾਨੂੰ ਅਰਬਨ ਸਟੇਟ ਚਾਹੀਦੀ ਹੈ। 25,000 ਏਕੜ ਲੁਧਿਆਣੇ ਦੀ ਸਭ ਤੋਂ ਪ੍ਰਾਈਮ ਐਗਰੀਕਲਚਰ ਲੈਂਡ, ਤੁਹਾਨੂੰ ਪਤਾ ਲੁਧਿਆਣੇ ਦੀ most fertile land, Punjab is the food basket of the world, not only India. California ਦੇ ਬਰਾਬਰ ਦੀ ਜ਼ਮੀਨ ਸਾਡੀ ਆ। 25,000 ਏਕੜ ਯਾਰ, ਉੱਥੋਂ ਲੋਕਾਂ ਦੇ ਜ਼ਮੀਨ ਛੋਟੇ ਕਿਸਾਨ ਨੂੰ ਡਿਸਲੌਜ ਕਰਕੇ ਉੱਥੇ ਕਹਿੰਦੇ ਅਰਬਨ ਸਟੇਟ ਬਣਾਉਣੀ, ਤੇ ਰਹਿਣਾ ਕਿਹਨੇ ਉਸ ਅਰਬਨ ਸਟੇਟ? ਆਹ ਤਾਂ ਸਾਰੇ ਬਾਹਰ ਜਾਣਗੇ, ਆਹ ਤਾਂ ਸਾਰੇ ਇੱਥੇ ਰਹਿਣਗੇ ਨਹੀਂ, ਕਿਉਂਕਿ ਇਹਨਾਂ ਦਾ ਭਵਿੱਖ ਹੀ ਕੋਈ ਨਹੀਂਗਾ। ਤੇ ਰਹਿਣਾ ਕਿੱਥੇ ਅਰਬਨ ਸਟੇਟ ਵਿੱਚ ਆਣ ਕੇ? ਗੈਰ ਪੰਜਾਬੀਆਂ ਨੇ, ਕਿਉਂਕਿ there is no law in Punjab, ਜਿਹੜਾ ਮੈਂ ਦੁਬਾਰਾ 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 ਪ੍ਰੋਪਗੇਟ ਕਰ ਰਿਹਾ। ਇਸ ਲਈ ਇਹ ਬਹੁਤ ਇੰਪੋਰਟੈਂਟ। ਔਰ ਮੇਰਾ ਤੁਹਾਡੇ ਸਾਰਿਆਂ ਨਾਲ ਵਾਅਦਾ, ਜਿੰਨੇ ਤੁਸੀਂ ਖੜੇ ਹੋ, ਪਰਮਾਤਮਾ ਕਰੇ ਸਾਡੀ ਸਰਕਾਰ ਨੇ ਸਭ ਤੋਂ ਪਹਿਲਾ ਐਕਸ਼ਨ, ਜਿਹੜੇ ਇਹ ਗੈਰ ਕਾਨੂੰਨੀ ਕੰਮ ਕੀਤੇ ਜਾ ਰਹੇ ਨੇ, ਉਹ ਸਾਰੀਆਂ ਭਰਤੀਆਂ ਜਿਹੜੀਆਂ ਤੁਹਾਡੀਆਂ ਐਸਐਸਏ ਸਮੇਤ ਇਹ ਰੱਦ ਕੀਤੀਆਂ ਜਾਣਗੀਆਂ ਪੰਜਾਬ ਦੇ ਵਿੱਚ। ਇਹ ਪਹਿਲਾ ਐਕਸ਼ਨ ਕਾਂਗਰਸ ਗਵਰਨਮੈਂਟ ਦਾ ਹੋਵੇਗਾ। ਨਾਲ ਹੀ ਜਿਹੜਾ 25,000 ਏਕੜ ਲੈਂਡ ਪੂਲਿੰਗ ਜਿਹੜੀ ਕਿਸਾਨਾਂ ਤੋਂ ਜ਼ਮੀਨ ਖੋਹੀ ਗਈ ਹੈ, ਉਹ ਸਾਰੀ ਨੋਟੀਫਿਕੇਸ਼ਨ ਵਿਡਰਾਅ ਕੀਤੀ ਜਾਵੇਗੀ, ਰੱਦ ਕੀਤੀ ਜਾਵੇਗੀ। ਔਰ ਜਿਨ੍ਹਾਂ ਲੋਕਾਂ ਨੇ, ਸ਼ਾਤਰ ਦਿਮਾਗਾਂ ਨੇ ਲੈਂਡ ਮਾਫੀਆ ਨੂੰ ਇਹ ਜ਼ਮੀਨ ਹੈਂਡਓਵਰ ਕਰਨੀ ਆ, ਉਹਨਾਂ ਦੀ ਇੱਕ proper time bound vigilance inquiry ਕਰਕੇ ਸਾਰਿਆਂ ਦੇ ਖਿਲਾਫ ਐਕਸ਼ਨ ਲਿੱਤਾ ਜਾਵੇਗਾ। ਇਹ ਸਾਰੀਆਂ ਗੱਲਾਂ ਤੁਹਾਡੇ ਨਾਲ ਇਸ ਲਈ ਸਾਂਝੀਆਂ ਕੀਤੀਆਂ ਕਿਉਂਕਿ ਵਿਧਾਨ ਸਭਾ ਦਾ ਪਲੇਟਫਾਰਮ is gone. ਉੱਥੇ ਕਿਸੇ ਚੱਜ ਦੇ ਬੰਦੇ ਨੂੰ ਬੋਲਣ ਨਹੀਂ ਦਿੱਤਾ ਜਾਂਦਾ। ਉੱਥੇ ਬੰਧੂਆ ਮਜ਼ਦੂਰਾਂ ਦੀ ਫੌਜ, ਸ਼ਾਊਟਿੰਗ ਬ੍ਰਿਗੇਡ, ਬਹਿ ਜਾਓ, ਬਹਿ ਜਾਓ, ਬਹਿ ਜਾਓ ਕਰਕੇ ਸਪੀਕਰ ਪੱਖਪਾਤੀ ਆ। Live is totally fraud. ਸਾਡੇ ਕੋਲ ਕੋਈ ਚਾਰਾ ਨਹੀਂਗਾ, ਇਹ ਕੰਮ ਇਹ ਵਿਧਾਨ ਸਭਾ 'ਚ ਉਠਾਇਆ ਜਾ ਸਕਦਾ, ਲੇਕਿਨ ਚਾਂਸ ਹੀ ਨਹੀਂ ਦੇਣਾ ਉਹਨਾਂ ਨੇ। ਇਸ ਕਰਕੇ ਮੈਂ ਸੋਚਿਆ ਕਿ ਅੱਜ ਮੀਡੀਆ ਦੇ ਜ਼ਰੀਏ ਤੁਹਾਡੇ ਸਾਰਿਆਂ ਦੇ ਨਾਲ ਇਹ ਪੱਖ ਦਾ ਮੁੱਦਾ ਜਿਹੜਾ ਉਹ ਕੀਤਾ ਜਾਵੇ। ਮੈਂ ਫਿਰ ਰੀਇਟਰੇਟ ਕਰਦਾ, ਸੀਬੀਆਈ ਦੀ ਜਾਂਚ ਔਰ ਇਹ ਐਸਐਸਏ ਕਮ ਇੰਸਪੈਕਟਰਾਂ ਦਾ ਪਰਚਾ ਰੱਦ ਤੇ ਨਵੇਂ ਸਿਰੇ ਦੇ ਉੱਤੇ ਇੱਕ ਪਾਰਦਰਸ਼ੀ ਤਰੀਕੇ ਦੇ ਨਾਲ ਇਹ ਸਾਰੀ ਜਿਹੜੀ ਭਰਤੀ ਜਿਹੜੀ ਪ੍ਰਕਿਰਿਆ ਕੀਤੀ ਜਾਵੇ।
ਇੱਕ ਇਸ਼ੂ ਹੋਰ ਸੀਗਾ।
ਕਿਹਨੇ ਬੋਲਣਾ ਦੱਸੋ? ਆ ਜਾਓ, ਬੋਲੋ।
ਇੱਕ ਸਰ, ਇੱਕ 2022 ਦੇ ਵਿੱਚ ਨਾ ਇਹਨਾਂ ਨੇ ਪੋਸਟਾਂ ਕੱਢੀਆਂ ਸੀ ਵੀਡੀਓ ਦੀਆਂ, ਵਿਲੇਜ ਡਿਵੈਲਪਮੈਂਟ ਆਰਗੇਨਾਈਜ਼ਰ ਦੀਆਂ।
ਵਿਧਾਨ ਸਭਾ 'ਚ ਦੱਸਿਆ ਤਾਂ ਹੈ ਕਿ ਬੋਲਣਾ ਨਹੀਂ ਆਉਂਦਾ।
ਉਹ 2022 ਦੇ ਵਿੱਚ ਕੱਢੀਆਂ ਸੀ, ਉਹਦਾ ਹਜੇ ਤੱਕ ਕੋਈ ਪੇਪਰ ਨਹੀਂ ਲਿੱਤਾ ਗਿਆ। ਮੰਨ ਲਓ ਇਸ ਗਵਰਨਮੈਂਟ ਨੇ ਫੀਸ ਜਮ੍ਹਾਂ ਕਰਾਤੀ ਹਰੇਕ ਬੱਚੇ ਤੋਂ। ਜਦੋਂ ਅਸੀਂ ਇਹਨਾਂ ਨੂੰ ਜਾ ਕੇ ਪੁੱਛਦੇ ਹਾਂ ਨਾ ਵੀ ਭਾਈ ਸਾਡਾ ਪੇਪਰ ਲੈ ਲਓ, ਕਿਉਂ ਸਰ ਮੇਨ ਮੁੱਦਾ ਇਹ ਨਹੀਂ ਕਿ ਪੇਪਰ ਲੇਟ ਹੋ ਰਿਹਾ, ਹੋ ਜਾਏਗਾ, ਕੱਲ ਹੋ ਜਾਏਗਾ, ਅੱਜ ਹੋ ਜਾਏਗਾ। ਗੱਲ ਇਹ ਹੈ ਜਿਹੜੇ ਕੈਂਡੀਡੇਟ ਓਵਰੇਜ ਹੋ ਰਹੇ ਆ ਉਹਨਾਂ ਦਾ ਮੁੱਦਾ ਕੌਣ ਚੱਕੂਗਾ? ਮੰਨ ਲਓ ਜਿਹੜੇ ਬਾਉਂਡਰੀ ਤੇ ਹੀ ਬੈਠੇ ਸੀਗੇ, ਜਿਨ੍ਹਾਂ ਦਾ ਸਿਰਫ ਲਾਸਟ ਈਅਰ ਸੀਗਾ ਭਰਤੀ ਦਾ ਵੀ ਭਾਈ ਇਹ ਭਰਤੀ ਪੂਰੀ ਹੋ ਜੇ ਮੈਂ ਜੀ ਜਾਨ ਲਾ ਕੇ ਇੱਥੇ ਹੀ ਰਹਿ ਜਾਊਂਗਾ, ਮੈਂ ਆਪਦੇ ਪਰਿਵਾਰ ਨੂੰ ਸੁਖਾਲਾ ਕਰ ਲੂੰਗਾ, ਉਹਨਾਂ ਦਾ ਕੌਣ ਮੁੱਦਾ ਚੱਕੂਗਾ ਜੀ? ਤੁਸੀਂ ਫੋਰਮ ਅੱਜ ਫਿਲ ਕਰਾ ਕੇ ਜਿਹੜੇ ਬੱਚੇ ਓਵਰੇਜ ਹੋ ਰਹੇ ਆ ਉਹਨਾਂ ਨੂੰ ਇਹ ਗਵਰਨਮੈਂਟ ਕੋਈ ਧਿਆਨ ਨਹੀਂ ਦੇ ਰਹੀ। ਦੂਜੀ ਗੱਲ, 2022 ਦਾ ਇਹ ਪੇਪਰ ਹੈਗਾ, ਹਜੇ ਤਾਈਂ ਇਸ ਪੇਪਰ ਦੀ ਡੇਟ ਤਾਂ ਛੱਡੋ, ਐਵੇਂ ਵੀ ਨਹੀਂ ਦੱਸਿਆ ਕਿ ਇਹ ਪੇਪਰ ਹੋਏਗਾ ਜਾਂ ਨਹੀਂ। ਜਦੋਂ ਅਸੀਂ ਇਹਨਾਂ ਨੂੰ ਗਵਰਨਮੈਂਟ ਨੂੰ ਜਾ ਇੱਥੇ PSSSB ਨੂੰ ਜਾ ਕੇ ਪੁੱਛਦੇ ਆ ਤਾਂ ਇਹਨਾਂ ਕੋਲ ਇੱਕੋ ਹੀ ਮਤਾ ਹੁੰਦਾ ਹੈ। ਉਹ ਕੀ ਗੱਲ ਹੁੰਦੀ ਹੈ ਕਿ ਭਾਈ ਤੁਸੀਂ ਡਿਪਾਰਟਮੈਂਟ ਨੂੰ ਜਾ ਕੇ ਪੁੱਛੋ, ਡਿਪਾਰਟਮੈਂਟ ਨੂੰ ਜਾ ਕੇ ਪੁੱਛੋ। ਇਹ 2022 ਤੋਂ ਲੈ ਕੇ ਸਾਰਾ 2025 ਹੋ ਗਿਆ, ਉਸ ਪੋਸਟ ਦਾ ਹਜੇ ਤਾਈਂ ਕੋਈ ਪੇਪਰ ਨਹੀਂ।
ਸੁਣ ਲਿਆ ਤੁਸੀਂ ਕਿ VDO, ਐਂ ਲੱਗਦਾ ਸੀ ਜਿਵੇਂ ਵੀਡੀਓ ਕਹਿ ਰਹੇ ਨੇ, village development officer, Village development organiser, 2022 ਤੋਂ ਫਾਰਮ ਭਰਾ ਲਏ, ਪੈਸੇ ਲੈ ਲਏ, ਕਰੋੜਾਂ ਰੁਪਏ ਸਰਕਾਰ ਦੇ ਖਜ਼ਾਨੇ 'ਚ, ਪੇਪਰ ਹੀ ਨਹੀਂ ਕਰਾਇਆ।
Organiser.
ਔਰ ਤੁਹਾਨੂੰ ਯਾਦ ਹੋਣਾ ਕਿ Bhagwant Mann ਪਹਿਲਾਂ ਕਹਿੰਦਾ ਹੁੰਦਾ ਸੀਗਾ ਕਿ ਅਸੀਂ ਜਿਹੜੇ BSc agriculture, MSc agriculture, ਹਰ ਪਿੰਡ ਵਿੱਚ ਇੱਕ ਮੁੰਡੇ ਨੂੰ ਜੌਬ ਦਿਆਂਗੇ। 13,000 ਤਾਂ ਪਿੰਡ ਆ ਸਾਡਾ, ਉੱਥੇ ਮਿਲਦੀ ਨਹੀਂ ਸੀ ਨੌਕਰੀ, ਨਾ ਉਹ ਲੱਭਿਆ ਕੋਈ ਯਾਰ। ਸੋ ਇਸ ਕਰਕੇ ਫਰਾਡ ਟਾਈਪ ਸਾਰਾ ਇਹਨਾਂ ਦੀ ਗਵਰਨਿੰਗ ਸਰਕਾਰ ਚੱਲ ਰਹੀ ਆ। ਔਰ ਟੋਟਲ ਜਿਹੜਾ ਇਹ ਸੋਸ਼ਲ ਮੀਡੀਆ ਦੇ ਉੱਤੇ ਤੇ ਪ੍ਰਚਾਰ ਤੇ ਭੰਡੀ ਪ੍ਰਚਾਰ ਤੇ ਟਰੋਲ ਆਰਮੀਆਂ ਰੱਖੀਆਂ ਹੋਈਆਂ, ਬਾਹਰੋਂ ਲਿਆ ਕੇ ਸਾਡੇ ਹੀ ਤੁਹਾਡੇ ਸਾਰਿਆਂ ਦੇ ਤਨਖਾਹ ਤੇ ਖਜ਼ਾਨੇ ਤੇ 50-50 ਹਜ਼ਾਰ ਰੁਪਇਆ, ਲੱਖ ਲੱਖ, ਡੇਢ ਡੇਢ ਲੱਖ ਰੁਪਇਆ ਸੋਸ਼ਲ ਮੀਡੀਆ ਤੇ ਬਿਠਾਏ ਆ ਤੇ ਪੰਜਾਬੀਆਂ ਨੂੰ ਉਹਨਾਂ ਤੋਂ ਗਾਲਾਂ ਕਢਾ ਰਹੇ ਨੇ। ਸੋ ਮੈਂ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਦੇ ਉੱਤੇ ਬਹੁਤ ਬਹੁਤ ਧੰਨਵਾਦ ਕਰਦਾ, ਸ਼ੁਕਰੀਆ ਜੀ।
ਖਹਿਰਾ ਸਾਹਿਬ, ਕੱਲ ਸੈਸ਼ਨ ਹੋਣ ਜਾ ਰਿਹਾ ਹੈਗਾ, ਕਿਸ ਤਰੀਕੇ ਦੇ ਮੁੱਦੇ ਤੁਸੀਂ ਰੇਜ਼ ਕਰਨ ਜਾ ਰਹੇ ਹੋ?
ਪਹਿਲੀ ਗੱਲ ਤਾਂ ਜੀ, ਸੈਸ਼ਨ ਕਦੀ ਦੇਖਿਆ ਕਿ ਇੱਕ ਇੱਕ ਦੋ ਦੋ ਦਿਨ ਦੇ ਸੈਸ਼ਨ? ਜਦੋਂ ਇਹਨਾਂ ਨੂੰ ਦਿਲ ਕਰਦਾ ਕਿ ਅਸੀਂ ਕੋਈ ਪੋਲੀਟੀਕਲ ਪੁਆਇੰਟ ਸਕੋਰ ਕਰਨਾ ਵਾ, ਸੈਸ਼ਨ ਬੁਲਾ ਲੈਂਦੇ ਨੇ। ਹੁਣ ਪਤਾ ਲੱਗਿਆ ਕਿ ਸੈਸ਼ਨ 'ਚ ਕਹਿ ਹੀ ਰਿਹਾ Bhagwant Mann ਕਿ ਤਗੜੇ ਹੋ ਜਾਓ, ਮਜੀਠੀਏ ਦੇ ਅਰੈਸਟ ਹੈ, ਉਹਦੇ ਤੇ ਤੁਹਾਨੂੰ ਅਸੀਂ ਸਵਾਲ। ਇਹ ਕੋਈ ਸੈਸ਼ਨ ਹੈ? ਮੈਂ ਜਾ ਕੇ ਲੋ ਉੱਥੇ 92 ਅੰਦਰ ਰੱਖੇ, ਮੈਂ ਤਾਂ 100 ਸ਼ਾਊਟਿੰਗ ਬ੍ਰਿਗੇਡ ਆ ਬੰਧੂਆ ਮਜ਼ਦੂਰਾਂ ਦੀ। ਸੈਸ਼ਨ ਕਹਿੰਦੇ ਨੇ ਜੀ ਅਸੀਂ ਬੁਲਾਇਆ, ਬੇਅਦਬੀਆਂ ਦੇ ਉੱਤੇ ਅਸੀਂ ਕਾਨੂੰਨ ਬਣਾਉਣਾ। 3.5 ਸਾਲ ਬਾਅਦ ਚੇਤੇ ਆਇਆ ਤੁਹਾਨੂੰ? ਔਰ ਉਦੋਂ ਕਾਨੂੰਨ ਬਣਾਉਣਾ ਜਦੋਂ ਕੁੰਵਰ ਵਿਜੇ ਪ੍ਰਤਾਪ ਸਿੰਘ ਐਮਐਲਏ, ਜਿਹੜਾ ਕਿ ਮੇਨ ਆਰਕੀਟੈਕਟ ਸੀਗਾ ਇਸ ਕੇਸ ਦਾ, ਜਿਹਨੇ ਸਾਰੀ ਇਨਵੈਸਟੀਗੇਸ਼ਨ ਕੀਤੀ, ਉਹਨੂੰ ਪਾਰਟੀ ਜੁਆਇਨ ਕੀਤੀ, ਉਹਨੂੰ ਕੱਢ ਕੇ ਬਾਹਰ ਮਾਰਿਆ ਵਾ। ਇਹ ਕਰਾਉਣਗੇ ਬੇਅਦਬੀਆਂ ਦੇ ਉੱਤੇ ਇਨਸਾਫ ਦੇ ਦੇਣਗੇ, ਜਦ ਤੱਕ ਸਾਰੇ ਅਫਸਰ ਜਾਂ ਜ਼ਮਾਨਤਾਂ ਲੈ ਚੁੱਕੇ ਨੇ ਜਾਂ ਆਪਣੀ ਟ੍ਰਾਇਲ ਸਟੇ ਕਰਾ ਚੁੱਕੇ ਨੇ। ਬਾਬਾ ਸੱਚਾ ਸੌਦਾ ਦਾ ਰਾਮ ਰਹੀਮ 2 ਸਾਲ ਦੇ ਕਰੀਬ Bhagwant Mann ਨੇ ਉਹਦੀ ਸੈਂਕਸ਼ਨ ਪ੍ਰੋਸੀਕਿਊਟ ਕਰਨ ਦੀ ਜਿਹੜੀ ਐਸਐਸਪੀ ਫਰੀਦਕੋਟ ਨੇ ਭੇਜੀ ਸੀ, ਆਪਣੇ ਟੇਬਲ ਦੇ ਉੱਤੇ ਰੱਖ ਛੱਡੀ ਸੀ। ਇਹ ਕਹਿਣਗੇ ਬੇਅਦਬੀਆਂ ਦੇ ਉੱਤੇ ਇਨਸਾਫ, ਔਰ ਇਹ ਬੇਅਦਬੀਆਂ ਦੇ ਕਾਨੂੰਨ ਬਣਾਉਣਾ ਚਾਹੁੰਦੇ ਨੇ। I don't know, ਕੱਲ ਪਤਾ ਲੱਗੂਗਾ। ਪੋਸੀਬਲੀ ਕਹਿ ਰਹੇ ਨੇ ਜੀ ਜਿਹੜਾ ਬੇਅਦਬੀ ਕਰੂਗਾ, ਉਹਨੂੰ ਅਸੀਂ ਸ਼ਾਇਦ ਕੈਪੀਟਲ ਪਨਿਸ਼ਮੈਂਟ ਦਿਆਂਗੇ। ਇਹ ਕੀ ਆਈਪੀਸੀ ਦੇ ਵਿੱਚ ਚੇਂਜਸ ਪੰਜਾਬ ਦੀ ਵਿਧਾਨ ਸਭਾ ਕਰ ਸਕਦੀ ਹੈ? ਮੈਂ ਤੁਹਾਨੂੰ ਦੱਸ ਦਿੰਦਾ, 2018 ਚ ਕੈਪਟਨ ਅਮਰਿੰਦਰ ਸਿੰਘ ਨੇ 2018 ਚ ਸਿਮਿਲਰਲੀ ਆਈਪੀਸੀ ਵਿੱਚ ਅਮੈਂਡਮੈਂਟ ਕਰਕੇ ਪੰਜਾਬ ਵਿਧਾਨ ਸਭਾ 'ਚ ਇਹ ਪੇਸ਼ਕਸ਼ ਕੀਤੀ ਸੀ, ਕੋਈ ਵੀ ਬੇਅਦਬੀ ਕਰੇ, ਚਾਹੇ ਉਹ ਗੀਤਾ ਦੀ ਕਰੇ, ਕੁਰਾਨ ਦੀ ਕਰੇ, ਬਾਈਬਲ ਦੀ ਕਰੇ, ਗੁਰੂ ਗੁਰੂ ਗ੍ਰੰਥ ਸਾਹਿਬ ਦੀ, ਉਹਨੂੰ ਲਾਈਫ ਇੰਪ੍ਰਿਜ਼ਨਮੈਂਟ, ਉਮਰ ਕੈਦ ਹੋਣੀ ਚਾਹੀਦੀ। ਉਹ ਅੱਜ ਤੱਕ ਦੇਸ਼ ਦੇ ਰਾਸ਼ਟਰਪਤੀ ਕੋਲ ਬਿੱਲ ਪਿਆ, ਕਿਉਂਕਿ ਉਹ ਪਾਸ ਹੀ ਨਹੀਂ ਹੋ ਸਕਦਾ। ਤਾਂ ਇੱਕ ਡਰਾਮਾ ਕੀਤਾ ਜਾਊਗਾ ਕੱਲ ਵਿਧਾਨ ਸਭਾ ਦੇ ਵਿੱਚ। ਸਾਰੇ ਕੈਮਰੇ ਆਪਣੇ ਤੇ ਫਿੱਟ ਕਰ ਲੈਂਦੇ ਨੇ ਤੇ ਲਾਈਵ ਦਿਖਾ ਕੇ ਲੋਕਾਂ ਨੂੰ ਕਹਿਣਗੇ ਬੜੀ ਵੱਡੀ ਪ੍ਰਾਪਤੀ ਕਰਤੀ। ਜਿਵੇਂ ਹੁਣ ਤੁਹਾਨੂੰ ਭੁੱਲ ਗਿਆ ਹੋਊਗਾ ਕਿ ਉਦੋਂ ਬੀਬੀਐਮਬੀ ਦਾ ਬਿੱਲ ਪਾਸ ਕੀਤਾ। ਕਿੱਥੇ ਉਹ ਬਿੱਲ? ਮੈਨੂੰ ਲੱਗਦਾ ਗਵਰਨਰ ਕੋਲ ਪਿਆ ਹੋਣਾ ਕਿਤੇ, ਗਾਂਹ ਵੀ ਨਹੀਂ ਗਿਆ ਹੋਣਾ। ਉਹਦੀ ਕੀ ਪ੍ਰਾਪਤੀ ਹੋਈ?
ਬੀਬੀਐਮਬੀ ਨੂੰ ਲੈ ਕੇ ਇੱਕ ਪ੍ਰਸਤਾਵ
ਡੇਢ ਡੇਢ, 2-2 ਕਰੋੜ ਰੁਪਈਆ, 2-2 ਕਰੋੜ ਰੁਪਈਆ ਇੱਕ ਇੱਕ ਦਿਨ ਦੇ ਸੈਸ਼ਨ ਦਾ, ਇੱਕ ਇੱਕ ਸਿਟਿੰਗ ਦਾ ਹੁੰਦਾ। ਉਹ ਕਿੱਥੇ ਗਿਆ? ਖੂਹ ਖਾਤੇ ਚਲੇ ਗਿਆ। Likewise, it is going to be nothing but a fraud. Opposition ਨੂੰ ਬੋਲਣ ਨਹੀਂ ਦਿੱਤਾ, ਖੈਰੇ ਨੂੰ ਤਾਂ ਬਿਲਕੁਲ ਸਵਾਲ ਹੀ ਪੈਦਾ ਨਹੀਂ ਹੁੰਦਾ ਕਿ ਸਪੀਕਰ ਨੂੰ ਉਹਨਾਂ ਨੇ, ਕੇਜਰੀਵਾਲ ਤੇ ਭਗਵੰਤ ਨੇ ਹਦਾਇਤ ਕੀਤੀ ਵੀ ਜੋ ਮਰਜ਼ੀ ਹੋ ਜਾਏ, ਖੈਰੇ ਨੂੰ ਉੱਥੇ ਬੋਲਣ ਨਹੀਂ ਦੇਣਾ। ਸੋ ਸਾਡੇ ਕੋਲ ਆਪਸ਼ਨ ਕੋਈ ਨਹੀਂ, ਜੋ ਉੱਥੇ ਨਹੀਂ ਬੋਲਣ ਦਿੰਦੇ, ਤੁਹਾਡੇ ਜ਼ਰੀਏ ਅਸੀਂ ਗੱਲ ਚੱਕ ਲੈਂਦੇ ਹਾਂ।
ਖਹਿਰਾ ਸਾਹਿਬ, ਬੀਬੀਐਮਬੀ ਨੂੰ ਲੈ ਕੇ ਕਿਹਾ ਜਾ ਰਿਹਾ ਕਿ ਸੀਆਈਐਸਐਫ ਦੀ ਤੈਨਾਤੀ ਨਹੀਂ ਹੋਣੀ ਚਾਹੀਦੀ। ਇਸ ਚੀਜ਼ ਨੂੰ ਲੈ ਕੇ ਵੀ ਇੱਕ ਪ੍ਰਸਤਾਵ ਕਹਿੰਦੇ ਅਸੀਂ ਲਿਆ ਰਹੇ ਹਾਂ।
ਸਾਰੇ ਪ੍ਰਸਤਾਵਾਂ ਦਾ ਕੀ ਮੁੱਲ ਹੈ? ਆਪਣੀ ਬੇਵਕੂਫੀ ਦੇ ਨਾਲ ਬੀਬੀਐਮਬੀ ਦਾ ਸਿਕਿਉਰਿਟੀ ਕੰਟਰੋਲ ਪੰਜਾਬ ਪੁਲਿਸ ਕੋਲੋਂ ਗਵਾ ਕੇ ਸੀਆਈਐਸਐਫ ਦੇ ਕੋਲ ਦੇ ਦਿੱਤਾ। ਹਾਈ ਕੋਰਟ ਦੇ ਵਿੱਚ ਜਿਹੜੀ ਚੁਣੌਤੀ ਦਿੱਤੀ ਸੀ ਬੀਬੀਐਮਬੀ ਦੇ ਕੇਸ ਨੂੰ, ਉਹਦੇ 'ਚ ਕੋਈ ਜਵਾਬ ਦੇ ਨਹੀਂ ਸਕੇ। ਉਹਦੇ 'ਚ ਇਹਨਾਂ ਨੇ ਆਪਣਾ ਜਿਹੜਾ ਪੱਖ ਆ ਚੰਗੀ ਤਰ੍ਹਾਂ ਰੱਖ ਨਹੀਂ ਸਕੇ ਤੇ ਹਰਿਆਣੇ ਦੇ ਹੱਕ ਵਿੱਚ ਹਾਈ ਕੋਰਟ ਜਿਹੜਾ ਉਹ ਭੁਗਤਦਾ ਨਜ਼ਰ ਆਉਂਦਾ ਵਾ। ਇਹ ਸਾਰਾ ਲੋਕ ਦਿਖਾਵਾ ਵਾ। ਮੈਂ ਤੁਹਾਨੂੰ ਕਹਿ ਰਿਹਾ ਕਿ ਕਿਸੇ ਵੀ ਵਿਧਾਨ ਸਭਾ ਦੇ ਇਸ ਤਰ੍ਹਾਂ ਦਾ ਸੈਸ਼ਨ ਜਿੱਥੇ ਸਿਰਫ ਰੈਜ਼ੋਲੂਸ਼ਨ ਪਾਸ ਕਰਨਾ, ਕੀ ਵੈਲਿਊ ਹੈਗੀ ਆ? And when you know that you cannot amend IPC, ਤੁਸੀਂ ਬੇਅਦਬੀ ਦੇ ਕਾਨੂੰਨ ਜਿੰਨੇ ਮਰਜ਼ੀ ਪੰਜਾਬ ਦੇ ਵਿੱਚ ਬਣਾਈ ਜਾਓ, ਇੰਡੀਅਨ ਪੀਨਲ ਕੋਡ ਨੂੰ ਕੋਈ ਅਮੈਂਡ ਕਰ ਸਕਦਾ ਵਾ? ਲੋਕ ਸਭਾ ਕਰ ਸਕਦੀ ਹੈ, ਉੱਥੇ ਹੁੰਦਾ ਨਹੀਂਗਾ। ਤੇ ਇਸ ਕਰਕੇ ਮੈਂ ਕਹਿੰਦਾ it is just a farce, it just drama enact ਹੋ ਰਿਹਾ ਵਾ ਤਾਂ ਕਿ ਭੋਲੇ ਭਾਲੇ ਪੰਜਾਬ ਦੇ ਲੋਕਾਂ ਨੂੰ ਕਿਸੇ ਤਰੀਕੇ ਨਾਲ ਗੁੰਮਰਾਹ ਕੀਤਾ ਜਾਵੇ।
ਸੀਆਈਐਸਐਫ ਦੇ ਮੁੱਦੇ ਤੇ ਕਿਹਾ ਗਿਆ ਜੀ, ਕਹਿੰਦੇ ਜਦੋਂ ਪੰਜਾਬ ਦੇ ਵਿੱਚ 21 ਚ ਕਾਂਗਰਸ ਦੀ ਸਰਕਾਰ ਸੀ, ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਸੀ, ਉਸ ਸਮੇਂ ਇਹ ਕੰਸੈਂਟ ਦਿੱਤੀ ਗਈ ਕਿ ਉਸ ਜਗ੍ਹਾ ਤੇ ਸੀਆਈਐਸਐਫ ਲਗਾ ਦਿੱਤੀ ਜਾਵੇ। ਉਹ ਕੰਸੈਂਟ ਕਹਿੰਦੇ ਅਸੀਂ ਵਾਪਸ ਲਈ ਹੈ। ਇਸੇ ਚੀਜ਼ ਦਾ ਪ੍ਰਸਤਾਵ ਹੈ।
ਤੇ ਹੁਣ ਤਾਂ ਲੱਗ ਗਿਆ ਨਾ ਉੱਥੇ, ਹੁਣ ਸੀਆਈਐਸਐਫ ਦੀ ਤਾਂ ਤਾਇਨਾਤੀ ਹੋ ਗਈ। Let them bring the bill. ਉਹਦੇ ਚ ਕੁਝ ਨਹੀਂ ਹੋ ਸਕਦਾ ਜੀ। ਇਹਨਾਂ ਨੇ ਜਿਹੜਾ ਅੰਦਰ ਵੜ ਕੇ ਨਾ ਤਾਲੇ ਲਾਤੇ ਬੀਬੀਐਮਬੀ ਨੂੰ, ਨਲਾਇਕੀ ਕੀਤੀ। ਉਹਨਾਂ ਨੇ ਇੱਕ ਨੈਸ਼ਨਲ ਇਸ਼ੂ ਬਣਾ ਕੇ ਨੈਸ਼ਨਲ ਸਿਕਿਉਰਿਟੀ ਦਾ ਉਹਨਾਂ ਨੇ ਸੀਆਈਐਸਐਫ ਦੇ ਆਰਡਰ ਕਰਤੇ ਤੇ ਪੈਸਾ ਵੀ ਫਿਰ ਪੰਜਾਬ ਦੀ ਸਰਕਾਰ ਨੂੰ ਪੈ ਰਿਹਾ ਸੀ। ਠੀਕ ਹੈ ਜੀ।
ਲਾਅ ਐਂਡ ਆਰਡਰ ਦੇ ਮਾਮਲੇ ਦੇ ਵਿੱਚ ਚਰਚਾ ਦੇ ਲਈ ਚਿੱਠੀ ਲਿਖੀ ਹੈ ਜੀ ਬਾਜਵਾ ਸਾਹਿਬ ਨੇ ਸਪੀਕਰ ਸਾਹਿਬ ਨੂੰ।
ਉਹ ਤਾਂ ਤੁਸੀਂ ਲਾਅ ਐਂਡ ਆਰਡਰ ਆਪ ਖੁਦ ਦੇਖ ਰਹੇ ਜੀ, ਇੱਕ ਅਬੋਹਰ ਦੇ ਵਿੱਚ ਕਿਵੇਂ ਇੱਕ ਵਪਾਰੀ ਨੂੰ ਬ੍ਰੌਡ ਡੇ ਲਾਈਟ ਸ਼ੂਟਿੰਗ 'ਚ ਮਾਰ ਦਿੱਤਾ ਗਿਆ। ਇੱਕ ਨਹੀਂ ਇਨਸੀਡੈਂਟ ਹੈਗਾ ਪੰਜਾਬ ਦੇ ਵਿੱਚ। ਕਿੱਦਣ ਉਹ ਦਿਨ ਹੈ ਜਿੱਦਣ ਕਤਲੋ ਗਾਰਤ ਨਹੀਂ ਹੁੰਦੀ, ਔਰਤਾਂ ਦੇ ਨਾਲ ਜਿਹੜਾ ਹੈ ਉਹ ਦੁਰਵਿਵਹਾਰ ਨਹੀਂ ਹੁੰਦਾ? ਨੌਜਵਾਨ ਕਿੱਦਣ ਹੈ ਜਿੱਦਣ ਉਹ ਨਸ਼ੇ ਦੇ ਟੀਕੇ ਲਾ ਕੇ ਪੰਜਾਬ ਦੇ ਵਿੱਚ ਡਿੱਗਦੇ ਨਜ਼ਰ ਨਹੀਂ ਆਉਂਦੇ? ਕਿਹੜੇ ਪੰਜਾਬ ਰੰਗਲੇ ਦੀ ਗੱਲ ਕਰਦੇ ਆ? ਇਹ ਕੰਗਲਾ ਪੰਜਾਬ ਬਣਾ ਕੇ ਰੱਖਤਾ ਇਹਨਾਂ ਨੇ ਸਾਡੇ ਪੰਜਾਬ ਦੇ। ਜਿੱਦਣ ਕੇਜਰੀਵਾਲ ਉੱਥੇ ਵਾਹ ਵਾਹ ਖੱਟ ਰਿਹਾ ਸੀਗਾ ਵਿਧਾਨ ਸਭਾ ਜਿੱਤ ਦੀ ਲੁਧਿਆਣੇ ਦੀ, ਉਦਣ ਹੀ ਮੱਧ ਪ੍ਰਦੇਸ਼ ਦਾ ਚੀਫ ਮਿਨਿਸਟਰ ਡਾਕਟਰ ਮੋਹਨ ਯਾਦਵ ਪੰਜਾਬ 'ਚ ਆਇਆ ਹੋਇਆ ਸੀਗਾ। ਲੁਧਿਆਣੇ ਦੇ ਸਾਰੇ ਸਨਅਤਕਾਰਾਂ ਨੇ ਕਿਹਾ ਕਿ ਅਸੀਂ 15,000 ਕਰੋੜ ਰੁਪਇਆ ਮੱਧ ਪ੍ਰਦੇਸ਼ ਵਿੱਚ ਲਾਵਾਂਗੇ। ਆਹ ਰੰਗਲਾ ਪੰਜਾਬ ਹੈ ਜੀ। ਔਰ ਇਦਾਂ ਹੀ ਪ੍ਰੋਮਿਸ ਕੀਤਾ ਸੀਗਾ ਯੂਪੀ ਦੇ ਚੀਫ ਮਿਨਿਸਟਰ ਨੂੰ, ਸਾਡੇ ਲੁਧਿਆਣੇ ਦੇ ਤੇ ਪੰਜਾਬ ਦੇ ਜਾ ਕੇ ਉੱਥੇ ਮਿਲੇ ਸਨਅਤਕਾਰ ਕਿ ਅਸੀਂ ਉੱਥੇ ਲਾਵਾਂਗੇ, ਕਿਉਂਕਿ ਲਾਅ ਐਂਡ ਆਰਡਰ ਜਿਹੜਾ ਉਹ ਜ਼ੀਰੋ ਆ, ਕਿਸੇ ਨੂੰ ਸੈਂਸ ਆਫ ਸਿਕਿਉਰਿਟੀ ਨਹੀਂ। ਐਵੇਂ ਕੋਈ ਪੈਸਾ ਲਾ ਕੇ ਇੱਥੇ ਫਸ ਜਵੇ, ਇਸ ਗੱਲ ਤੋਂ ਡਰਦੇ ਸਾਰੇ ਪੰਜਾਬ ਤੋਂ ਬਾਹਰ ਜਾ ਰਹੇ। ਇਹ ਲਾਅ ਐਂਡ ਆਰਡਰ ਦੀ ਮੂਲ ਦੀ ਤਸਵੀਰ ਹੈ।
ਸਰ, ਆਖਰੀ ਸਵਾਲ ਹੈ ਜੀ। ਮਨਜਿੰਦਰ ਸਿਰਸਾ ਨੇ ਸਵਾਲ ਚੁੱਕਿਆ, ਕਹਿੰਦੇ ਅਬੋਹਰ ਦੇ ਵਿੱਚ ਜਿਹੜੇ ਦੋ ਨੌਜਵਾਨਾਂ ਦਾ ਐਨਕਾਊਂਟਰ ਹੋਇਆ ਉਹ ਬੇਕਸੂਰ ਸੀ, ਸੀਬੀਆਈ ਜਾਂਚ ਹੋਵੇ, ਸੱਚ ਸਾਹਮਣੇ ਆਵੇ।
ਕੱਲਾ ਇਹ ਦੋ ਨੌਜਵਾਨ ਜਿਹੜੇ ਮਾਰੇ ਗਏ ਪੰਜਾਬ ਪੁਲਿਸ ਵੱਲੋਂ, ਕੱਲੇ ਇਹ ਡਾਊਟਫੁਲ ਪੁਲਿਸ ਐਨਕਾਊਂਟਰ ਨੇ। ਜਿੰਨੇ ਪੁਲਿਸ ਐਨਕਾਊਂਟਰ ਪਿੱਛੇ ਇਹਨਾਂ ਦੇ ਸਮੇਂ 'ਚ ਹੋਏ ਨੇ, ਜਿਵੇਂ ਕਿ ਜਸਪ੍ਰੀਤ ਸਿੰਘ ਜਿਹੜਾ ਪਟਿਆਲੇ ਦਾ ਰਹਿਣ ਵਾਲਾ, ਕੈਨੇਡਾ ਤੋਂ ਆਇਆ 22 ਸਾਲ ਦਾ ਨੌਜਵਾਨ, that's a fake encounter. ਉਸੇ ਅਫਸਰਾਂ ਨੇ ਫੇਕ ਐਨਕਾਊਂਟਰ ਕੀਤਾ ਜਿਨ੍ਹਾਂ ਨੇ ਸ਼ਾਮ ਨੂੰ ਦਾਰੂ ਪੀ ਕੇ ਕਰਨਲ ਬਾਠ ਦੇ ਉਹਦੇ ਮੁੰਡੇ ਨੂੰ ਕੁੱਟਿਆ। ਸਾਬਤ ਹੋ ਜਾਂਦਾ ਸਾਰਾ ਕੁਝ। ਪੁਆਇੰਟ ਬਲੈਂਕ ਰੇਂਜ ਤੋਂ ਐਨਕਾਊਂਟਰ ਇਦਾਂ ਹੁੰਦਾ ਵਾ? ਐਨਕਾਊਂਟਰ ਤਾਂ ਹੁੰਦਾ ਜਦੋਂ ਅਗਲੇ ਪਾਸੇ ਗੋਲੀਆਂ ਚੱਲਦੀਆਂ ਨੇ ਤੇ ਵਿੱਚ ਦੋਨੋਂ ਪਾਸੇ ਬੰਦੇ ਮਾਰੇ ਜਾਣ। ਇਹ ਜਿਹੜੇ ਬੰਦੇ ਲੰਮੇ ਪਾਉਂਦੇ ਨੇ, ਇਹ ਸੈਲਫ ਕ੍ਰੀਏਟਿਡ ਇੰਜਰੀਜ਼ ਹੁੰਦੀਆਂ ਨੇ। ਇਹ ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸਾਰੀਆਂ ਜਿਹੜੇ ਇਸ ਤਰ੍ਹਾਂ ਦੇ ਫੇਕ ਐਨਕਾਊਂਟਰਸ ਨੇ, ਇਹਦੀ ਵੀ ਥਰੋ ਇਨਵੈਸਟੀਗੇਸ਼ਨ ਅਗਲੀ ਸਰਕਾਰ ਜਿਹੜੀ ਹੈ ਮੈਂ ਸਮਝਦਾ ਕਰਨੀ ਚਾਹੀਦੀ ਹੈ, ਕਿਉਂਕਿ ਪੁਲਿਸ ਨੂੰ ਇਸ ਤਰ੍ਹਾਂ ਦਾ ਅਧਿਕਾਰ ਨਹੀਂਗਾ ਕਿ ਤੁਸੀਂ ਸਾਰੇ ਲਾਜ਼ ਨੂੰ ਬਾਈਪਾਸ ਕਰਕੇ ਤੇ ਸਿੱਧਾ ਹੀ ਕੋਲਡ ਬਲੱਡ ਵਿੱਚ, ਕਿਉਂਕਿ ਅਬੋਹਰ ਵਿੱਚ ਕੀ ਹੋਇਆ, ਜਦੋਂ ਮਾਰਿਆ ਗਿਆ ਉਹ ਤਾਂ ਹਾਹਾਕਾਰ ਬਹੁਤ ਮੱਚੀ ਪੰਜਾਬ ਦੇ ਵਿੱਚ। ਆਪਣੇ ਉਸ ਬਦਨਾਮੀ ਨੂੰ ਬਚਾਉਣ ਵਾਸਤੇ ਉਹਨਾਂ ਨੇ ਜਿਹੜਾ ਸੀਗਾ ਦੋ ਬੰਦੇ ਜਿਹੜੇ ਚੱਕ ਕੇ ਮਾਰ ਦਿੱਤੇ ਆ ਔਰ ਕਹਿਤਾ ਕਿ ਜੀ ਅਸੀਂ ਬਸ ਉਹ ਫੜ ਲਿਆ। ਅਸਲੀ ਗੁਨਾਹਗਾਰ ਕੋਈ ਨਹੀਂ ਫੜਿਆ ਗਿਆ। ਇਸ ਕਰਕੇ ਇਹ ਸਾਰੇ ਜਿਹੜੇ ਐਨਕਾਊਂਟਰਸ ਝੂਠੇ ਨਜ਼ਰ ਆ ਰਹੇ ਨੇ।
ਸਰ, ਇੱਕ ਐਸਆਈ ਦਾ ਮੁੱਦਾ ਸੀ।
ਧੰਨਵਾਦ ਜੀ। ਬੇਟੇ, ਹੁਣ ਬਸ ਕਰੋ। ਬਹੁਤ।